ਇੱਥੋਂ ਲੈ ਕੇ ਤਿੰਨ ਚਾਰ ਵਾਰੀ ਗੁੱਜਰਾਂ ਨੂੰ ਮੋੜ ਦਿੱਤਾ, ਉਹਨਾਂ ਨੂੰ ਪਿਆਰ ਨਾਲ ਵੀ ਕਿਹਾ ਹੋਇਆ। ਬਾਕੀ ਆਹ ਜਿਹੜਾ ਹੁਣ ਅਸੀਂ ਲਿਆਂਦਾ ਹੋਇਆ, ਹੁਣ ਇਹਦੇ ਨਾਲ ਘਾਹ ਕੱਟਿਆ ਜਾਂਦਾ।
ਹਾਂਜੀ।
ਅੱਛਾ।
ਠੀਕ ਹੈ ਜੀ, ਗੁੱਜਰ ਵੀਰਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਤੁਸੀਂ ਵੀ ਇੱਥੋਂ ਹੀ ਸਾਹ ਲੈਣਾ।
ਸਹੀ ਆ।
ਸਾਹ ਤੁਸੀਂ ਵੀ ਲੈਣਾ। ਅਸੀਂ ਇੱਧਰ ਬੂਟੇ ਨਹੀਂ ਲਾਉਂਦੇ। ਆਹ ਦੇਖੋ, ਆਹ ਨਹਿਰ ਵੀ ਆ, ਸੇਮ ਨਾਲਾ ਵੀ ਆ।
ਹਾਂ।
ਤੁਸੀਂ ਇੱਧਰ ਪਾਰ ਲਓ, ਪਰ ਇੱਧਰ ਤੁਸੀਂ ਇੱਧਰ ਉਹ ਲੈ ਕੇ ਨਾ ਆਓ। ਇੱਕ ਦੋ ਵਾਰ ਲੈ ਕੇ ਆਂਦਾ, ਸਾਰੇ ਪਿੰਡ ਦੇ ਨੌਜਵਾਨ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਕੀਤੀ, ਜਿਹੜਾ ਵੀ ਜਦੋਂ ਦੇਖਦਾ ਉਹਨਾਂ ਨੂੰ ਪਿਆਰ ਨਾਲ ਮੋੜ ਦਿਓ। ਅਸੀਂ ਦੋ ਤਿੰਨ ਵਾਰੀ ਉਹਨਾਂ ਨੂੰ ਮੋੜਿਆ, ਬਾਕੀ ਉਹਨਾਂ ਨੂੰ ਵੀ ਪਿਆਰ ਨਾਲ ਜਾ ਕੇ।
ਇਹ ਖਾਲਸਾ ਜੀ, ਬੱਚਿਆਂ ਦਾ ਰੁਝਾਨ ਫਿਰ ਕਿਵੇਂ ਬਣਾਇਆ ਆਉਣ ਨਾਲ ਆਉਣ ਦਾ?
ਬੱਚਿਆਂ ਦਾ ਇਹ ਹੈ ਜੀ, ਮੇਰੇ ਪਹਿਲਾਂ ਦੋ ਵਾਰੀ ਬੱਚੇ ਦਾ ਨੁਕਸਾਨ ਹੋਇਆ, ਜਿਹੜਾ ਹੁਣ ਤੀਸਰਾ ਬੱਚਾ ਹੋਇਆ, ਜਿਵੇਂ ਵੀਰ ਜੀ ਦੱਸ ਹੀ ਰਹੇ ਆ।
ਹਾਂਜੀ।
ਤੇ ਮੈਂ 6.5 ਮਹੀਨੇ ਤੋਂ ਮਤਲਬ ਕਿ ਕੇਸ ਹੀ ਮੇਰਾ ਇਦਾਂ ਦਾ ਸੀਗਾ, ਤੇ ਜਦੋਂ ਮੈਂ ਉਹਨੂੰ ਬੱਚੇ ਦਾ ਜਨਮ ਹੋਇਆ 6.5 ਮਹੀਨੇ ਤੋਂ ਕਰਵਾ ਲਿਆ ਸੀ, ਤੇ ਹਸਪਤਾਲ ਦੇ ਵਿੱਚ ਮੈਂ ਇਹੋ ਜਿਹਾ ਦੇਖਿਆ ਕਿ ਬੱਚਿਆਂ ਦੇ ਬਹੁਤ ਛੋਟੇ ਬੱਚੇ ਲੈਣੇ ਬਹੁਤ ਔਖੇ ਆ।
ਹਾਂਜੀ।
ਤੇ ਬੱਚਿਆਂ ਦੀ ਡੈਥ ਬਹੁਤ ਹੋਈ ਜਾਂਦੀ ਆ, ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਨਾ ਉਦੋਂ ਹੀ ਸੋਚਿਆ ਸੀਗਾ। ਤੇ ਇੱਕ ਐਤਕੀ ਇਹ ਆ ਕਿ ਜਦੋਂ ਗਰਮੀ ਬਹੁਤ ਜ਼ਿਆਦਾ ਪਈ ਸੀ ਨਾ, ਤੇ ਉਦੋਂ ਸਾਰੇ ਜਣੇ ਸਟੇਟਸ ਵਿੱਚ ਤੇ ਗਰੁੱਪਾਂ ਦੇ ਵਿੱਚ ਤਾਂ ਬੂਟੇ ਬਹੁਤ ਲੱਗ ਰਹੇ ਸੀਗੇ।
ਹੂੰ।
ਅਸੀਂ ਉਦੋਂ ਹੀ ਅਰਦਾਸ ਕਰਦੇ ਸੀ ਕਿ ਸੱਚਮੁੱਚ ਹੀ ਅਸੀਂ ਬੂਟੇ ਲਾਉਣੇ ਆ ਵਾਹਿਗੁਰੂ ਦੀ ਕਿਰਪਾ ਨਾਲ। ਤੇ ਬੂਟੇ ਤਾਂ ਪਹਿਲਾਂ ਲਗਾਤਾਰ ਹੀ ਲਾਉਂਦੇ ਆ ਰਹੇ, ਜਿਹੜੇ ਤੁਹਾਨੂੰ ਹੁਣ ਵੀ ਆ ਬੂਟੇ ਦਿਸਦੇ ਆ, ਨੌਜਵਾਨ ਵੀਰਾਂ ਨੇ ਮੇਰੇ ਨਾਲ ਪਹਿਲਾਂ ਲਵਾਏ ਹੋਏ ਆ।
ਠੀਕ ਹੈ ਜੀ।
ਤੇ ਪਿੰਡ ਵੀ ਬਹੁਤ ਹੁਣ ਤੱਕ ਬੂਟੇ ਲੱਗ ਚੁੱਕੇ ਆ ਵਾਹਿਗੁਰੂ ਦੀ ਕਿਰਪਾ ਨਾਲ ਜੀ।
ਤੇ ਬੱਚਿਆਂ ਨੂੰ ਫਿਰ ਬੱਚੇ ਆਉਂਦੇ ਨਾਲ ਕਿਵੇਂ ਆਉਂਦੇ ਆ? ਬੱਚਿਆਂ ਨੂੰ ਕੋਈ ਖਾਣ ਪੀਣ ਨੂੰ ਜਾਂ ਕਿਵੇਂ ਬੱਚੇ?
ਬੱਚਿਆਂ ਨੂੰ ਖਾਣ ਪੀਣ ਨੂੰ ਵੀ ਹੈ ਜੀ, ਇਹ ਵੀ ਹੈਗਾ ਕਿ ਜਿਹੜੇ ਬੱਚੇ ਜੇ ਕਿਸੇ ਦੀ ਫੀਸ ਭਰਨ ਵਾਲੀ ਹੈ ਗੁਰਦੁਆਰਾ ਸਾਹਿਬ ਤੋਂ, ਤੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਜ਼ਰੂਰਤ ਹੈਗੀ ਆ।
ਹਾਂਜੀ।
ਅੱਜ ਬੱਚੇ ਕਈ ਹੈਗੇ ਜਿਹੜੇ ਪੜ੍ਹਦੇ ਵੀ ਆ ਜਾਂ ITI 'ਚ ਲੱਗੇ ਹੋਏ ਆ, ਅੱਜ ਨਹੀਂ ਨਾਲ ਆਏਗੇ। ਤੇ ਉਹਨਾਂ ਦਾ ਸਾਥ ਸਹਿਯੋਗ ਜਿਸ ਤਰ੍ਹਾਂ ਬੱਚੇ ਨੂੰ ਕਿਸੇ ਨੂੰ ਲੋੜ ਹੈ, ਇਹਨਾਂ ਨੂੰ ਖਾਣ ਪੀਣ ਨੂੰ ਵੀ ਜਿੱਦਾਂ ਦਾ ਮੰਗਦੇ ਉਦਾਂ ਦਾ ਖਾਣ ਪੀਣ ਨੂੰ।
ਹਾਂ, ਕਿਉਂਕਿ ਨਹੀਂ ਬੱਚਿਆਂ ਨੂੰ ਤਾਂ ਹੁੰਦਾ ਐਤਵਾਰ ਖੇਡਣ ਦਾ ਹੁੰਦਾ ਵੀ ਖੇਡੀਏ।
ਹਾਂਜੀ।
ਤੇ ਕੰਮ ਕਰਨਾ ਔਖਾ ਹੋ ਜਾਂਦਾ ਥੋੜਾ ਜਿਹਾ ਬੱਚਿਆਂ ਨੂੰ।
ਬਿਲਕੁਲ ਬਿਲਕੁਲ ਜੀ। ਇੱਕ ਇਹ ਵੀ ਸਾਂਝ ਹੈ ਜੀ ਕਿ ਜਦੋਂ ਇਹਨਾਂ ਦਾ ਕਿਸੇ ਦਾ ਜਨਮ ਦਿਨ ਹੁੰਦਾ ਨਾ ਜੀ, ਤੇ ਚਾਹੇ ਘਰੇ ਆਪਦੇ ਖੁਸ਼ੀ ਜਿੱਦਾਂ ਮਰਜ਼ੀ ਇਹ ਮਨਾਉਣ ਪਰਿਵਾਰ ਨਾਲ ਰਲ ਕੇ, ਪਰ ਇਹਨਾਂ ਨਾਲ ਸਾਂਝ ਆ ਕਿ ਇੱਕ ਬੂਟਾ ਲਾਉਣਾ ਹੀ ਲਾਉਣਾ।
ਤੇ ਇਹ ਹੁਣ ਹਾਂਜੀ। ਹਾਂਜੀ।
ਉਹ ਅਸੀਂ ਜਿਹੜੀ ਫਰੋਸ਼ਾ ਜਿਹੜੀ ਨਰਸਰੀ ਬਣੀ ਹੋਈ ਹੈ ਨਾ, ਅਸੀਂ ਉਹਦੇ ਚੋਂ ਫਲਦਾਰ ਲੈਣਾ ਹੁੰਦਾ।
ਹਾਂਜੀ।
ਨਿਸ਼ਾਨ ਦਿਓ।
ਹਾਂਜੀ, ਨਿਸ਼ਾਨ ਦਿਓ, ਕਿਉਂਕਿ ਉਹ ਪੜ੍ਹਿਆ ਲਿਖਿਆ ਸਿੰਘ ਬਹੁਤ ਆਪਣਾ ਸਾਥ ਸਹਿਯੋਗ ਬਹੁਤ ਦਿੰਦਾ ਵੀਰ।
ਅੱਛਾ। ਹੂੰ।
ਠੀਕ ਹੈ ਜੀ।
ਹਾਂਜੀ।
ਤੇ ਇਹ ਬੂਟੇ ਫਿਰ ਇਹਨਾਂ ਦਿਨਾਂ 'ਚ ਹੀ ਲਾਉਣੇ ਜਾਂ ਲਗਾਤਾਰ ਹੀ ਚੱਲਦਾ ਰਹਿੰਦੀ ਹੈ ਸੇਵਾ?
ਜੇ ਤਾਂ ਕਿਸੇ ਦਾ ਜਨਮ ਦਿਨ ਆਉਂਦਾ ਜੀ, ਜ਼ਿਆਦਾਤਰ ਇਹਨਾਂ ਦਿਨਾਂ 'ਚ ਤਾਂ ਕਰ ਰਹੇ ਆ ਕਿਉਂਕਿ ਇਹਨਾਂ ਦਿਨਾਂ 'ਚ ਬਾਰਿਸ਼ ਪੈ ਰਹੀ ਆ, ਬਾਰਿਸ਼ ਹੋ ਰਹੀ ਆ।
ਹਾਂਜੀ।
ਤੇ ਪਹਿਲਾਂ ਅਸੀਂ ਟਰੈਕਟਰ ਦੇ ਨਾਲ ਵਰਮਾ ਬਣਾਇਆ ਸੀ, ਉਹ ਦੂਜੇ ਬੱਚੇ ਲੈਣ ਗਏ ਹੋਏ ਆ, ਉਹ ਅਸੀਂ ਰੀਪਰ ਥੱਲੇ ਲਾਇਆ ਸੀਗਾ। ਪਰ ਟਰੈਕਟਰ ਮੋੜਨਾ ਜਿਵੇਂ ਸੜਕ ਦੇ ਵਿੱਚ ਔਖਾ ਸੀ, ਆਹ ਸੜਕ ਇੱਕਦਮ ਤਾਂ ਬਿਲਕੁਲ ਵਿਹਲੀ ਹੋ ਗਈ ਸੀਗੀ।
ਹਾਂ ਹਾਂ। ਅੱਛਾ ਜੀ।
ਇਹਦੇ ਤੇ ਇਸ ਵੇਲੇ ਤੁਸੀਂ ਜਾਓਗੇ ਲਗਭਗ ਸੋਢੀ ਨਗਰ ਤੱਕ ਇੰਨੇ ਬੂਟੇ ਲੱਗੇ ਹੋਏ ਆ, ਤੇ ਤੁਸੀਂ ਆਪ ਹੀ ਦੇਖ ਲਓ, ਰਾਤ ਨੂੰ ਲੰਘਣਾ ਹੋਵੇ ਨਾ ਤੇ ਔਖਾ ਹੁੰਦਾ। ਹਾਲਾਂਕਿ ਇੰਨੇ ਸੰਘਣੇ ਆ, ਦੇਖੋ ਬੂਟੇ ਕਿੰਨੇ ਲੱਗੇ ਹੋਏ ਆ ਜੀ।
ਹਾਂਜੀ ਹਾਂਜੀ ਹਾਂਜੀ। ਬਿਲਕੁਲ।
ਇਹ ਮਸ਼ੀਨ ਵੀ ਆਪਣੇ ਯਾਰ ਤੋਂ ਲਿਆਇਆ।
ਅੱਛਾ, ਰਤਨ ਤੋਂ।
ਇਹ ਤੁਹਾਡੇ ਤੋਂ ਹੀ, ਤੁਹਾਡੇ ਕਹਿਣ ਤੇ ਲਿਆਂਦੀ ਹੈ ਜੀ, ਤੁਹਾਡੇ ਨਾਲ ਹੀ ਪਹਿਲਾਂ ਗੱਲ ਕੀਤੀ ਸੀਗੀ, ਮੈਨੂੰ ਪਤਾ ਸੀ ਵਾਹਿਗੁਰੂ ਦੀ ਕਿਰਪਾ ਨਾਲ ਤੁਹਾਡੇ ਤੇ ਬਹੁਤ ਮਿਹਰ ਆ।
ਇਹ ਬਾਬਾ ਜੀ ਪਤਾ ਕੀ ਆ, ਜਿਹੜੀ ਆਹ ਮਸ਼ੀਨ ਆ, ਮੈਂ ਇੱਕ ਵਾਰ ਵੀਡੀਓ ਪਾਈ ਸੀ ਟਰੈਕਟਰ ਵਾਲੀ ਮਸ਼ੀਨ ਦੀ, ਕਾਫੀ ਵੀਰਾਂ ਨੂੰ ਆਏ ਹੁੰਦਾ ਯਾਰ ਵੀ ਉਹ ਮਸ਼ੀਨ ਹੀ ਵਧੀਆ ਟਰੈਕਟਰ ਵਾਲੀ, ਇਹ ਮਸ਼ੀਨ ਵਧੀਆ ਸੌਖੀ ਚੱਲਦੀ ਆ।
ਹਾਂਜੀ। ਦੇਖੋ ਜੀ, ਆਹ ਪਿਆ ਇਹਦਾ ਮਤਲਬ ਕਿ ਹਾਂਜੀ,
ਅਟੈਚਮੈਂਟ ਦੂਸਰੀ ਬਰੱਸ਼ ਕਟਰ ਵਾਲੀ।
ਅੱਛਾ, ਇਹ ਵੀ ਇਹ ਨਾਲ ਲੱਗਦਾ, ਠੀਕ।
ਹਾਂ।
ਅਸੀਂ ਗੁਰਦੁਆਰਾ ਸਾਹਿਬ ਤੋਂ ਇਸ ਵੇਲੇ ਗੰਨਾ ਵੀ ਬੀਜਿਆ, ਬਾਸਮਤੀ ਵੀ ਬੀਜੀ ਆ ਤੇ ਕੱਦੂ ਵੀ ਲਾਇਆ ਆਰਗੈਨਿਕ।
ਹਾਂਜੀ।
ਤੇ ਇੱਥੋਂ ਤੱਕ ਇਹ ਅਸੀਂ ਹਸਪਤਾਲਾਂ ਦੇ ਵਿੱਚ ਨਾ ਲੰਗਰ ਪ੍ਰਸ਼ਾਦੇ ਦੀ ਸੇਵਾ ਮਾਤਾ ਖੀਵੀ ਜੀ ਦੇ ਨਾਂ ਤੇ ਫਰੀਦਕੋਟ ਭੇਜਦੇ ਹਾਂ।
ਹੂੰ।
ਜੇਕਰ ਅੱਜ ਕਿਸੇ ਦੇ ਘਰ ਦੇ ਵਿੱਚ ਵੱਲਾਂ ਲੱਗੀਆਂ, ਕੁਝ ਵੀ ਲੱਗਾ, ਤੇ ਇਹ ਸੌਖਾ। ਇਹ ਇੱਕ ਦਿਨ ਮੈਂ ਬਿਜਲੀ ਬੋਰਡ ਦੇ ਵਿੱਚ ਸਤਿਗੁਰੂ ਜੀ ਦੀ ਕਿਰਪਾ ਨਾਲ ਮੁਲਾਜ਼ਮ ਵੀ ਹਾਂ, ਤੇ ਮੇਰੇ ਮੁਲਾਜ਼ਮ ਸਾਥੀ ਮੇਰੇ ਨਾਲ ਸਾਥ ਸਹਿਯੋਗ ਵੀ ਦਿੰਦੇ ਆ, ਤੇ ਅਸੀਂ ਬੈਠਿਆਂ ਬੈਠਿਆਂ ਨੇ ਉੱਥੋਂ ਗਰੁੱਪ ਦੇ ਵਿੱਚ ਪਾ ਦਿੱਤਾ ਕਿ ਆਪਾਂ ਆਹ ਮਸ਼ੀਨ ਲੈ ਕੇ ਆਉਣੀ ਆ।
ਓਕੇ ਜੀ।
ਤੇ ਦੋ ਵਿਦੇਸ਼ ਵਿੱਚ ਬੈਠੇ ਵੀਰਾਂ ਨੇ ਸੇਵਾ ਭੇਜਤੀ 7000 ਰੁਪਈਆ। ਇਹ ਆਈ ਆ ਇਹ 18,000 ਦੀ। ਠੀਕ ਹੈ ਜੀ।
ਠੀਕ ਹੈ ਜੀ।
ਪਹਿਲਾਂ ਮੇਰਾ ਪਰਿਵਾਰ ਵੀ ਮੇਰੇ ਨਾਲ ਗਿਆ ਸੀ, ਉਹ ਕਹਿੰਦੇ ਤੁਸੀਂ ਥੋੜੇ ਦੀ ਕਹਿੰਦੇ ਸੀ, ਤੇ ਮੈਂ ਕਿਹਾ ਜੇ ਆਪਣਾ ਬੇਟਾ ਇੱਕ ਦਿਨ ਵੀ ਮਸ਼ੀਨ 'ਚ ਵੱਧ ਰਹਿ ਜਾਂਦਾ ਤਾਂ ਉਹਨਾਂ ਨੇ 20,000 ਪਾ ਦੇਣਾ ਸੀ।
ਹੂੰ।
ਮੇਰਾ ਬੇਟਾ ਜਿੰਨੇ ਦਿਨ ਵੀ ਮਸ਼ੀਨ 'ਚ ਰਿਹਾ ਤਾਂ ਮੈਨੂੰ ਪਤਾ 20,000 ਰੁਪਈਆ ਇੱਕ ਦਿਨ ਦਾ ਪੈਂਦਾ ਰਿਹਾ।
ਹਾਂਜੀ।
ਪਰ ਮੇਰੇ ਮਨ 'ਚ ਉਦੋਂ ਹੀ ਸਾਹ ਸੀ, ਜਿਵੇਂ ਵੀਰ ਜੀ ਨੇ ਪਹਿਲਾਂ ਵੀ ਵੀਡੀਓ ਬਣਾਈ ਆ, ਅਸੀਂ ਸਹਾਰਨਪੁਰ ਯੂਪੀ ਤੋਂ ਉਹ ਬੂਟਾ ਮੰਗਵਾਇਆ ਜਿਹੜਾ ਛੇਤੀ ਫਲ ਚੱਕ ਲੇ, ਫਲ ਚੱਕ ਲੇ, ਤਾਂ ਜੋ ਇਹਨਾਂ ਬੱਚਿਆਂ ਨੂੰ ਵੀ ਸਾਰਿਆਂ ਨੂੰ ਇਸ ਚੀਜ਼ ਦੀ ਲਗਨ ਲੱਗੇ।
ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ, ਬਹੁਤ ਵਧੀਆ ਗੱਲ ਆ।
ਹਾਂਜੀ
ਤੇ ਜਦੋਂ ਤੁਸੀਂ ਇਹ ਬੂਟੇ ਲਾ ਦਿੱਤੇ, ਜਿਵੇਂ ਹੁਣ ਅੱਜ ਕੱਲ੍ਹ ਗੁੱਜਰ ਤੇ ਬੱਕਰੀਆਂ ਵਾਲੇ ਵੀਰ ਨੁਕਸਾਨ ਬਹੁਤ ਕਰ ਜਾਂਦੇ ਆ, ਉਹਨਾਂ ਦੀ ਸਾਂਭ ਸੰਭਾਲ ਫਿਰ?
ਹਾਂਜੀ। ਅਸੀਂ ਇੱਥੋਂ, ਮੈਂ ਦੱਸਦਾ ਜੀ, ਇੱਥੋਂ ਲੈ ਕੇ 3-4 ਵਾਰੀ ਗੁੱਜਰਾਂ ਨੂੰ ਮੋੜ ਦਿੱਤਾ, ਉਹਨਾਂ ਨੂੰ ਪਿਆਰ ਨਾਲ ਵੀ ਕਿਹਾ ਹੋਇਆ। ਬਾਕੀ ਆ ਜਿਹੜਾ ਹੁਣ ਅਸੀਂ ਲਿਆਂਦਾ ਹੋਇਆ, ਹੁਣ ਇਹਦੇ ਨਾਲ ਘਾਹ ਕੱਟਿਆ ਜਾਂਦਾ।
ਹਾਂਜੀ।
ਅੱਛਾ,
ਠੀਕ ਹੈ ਜੀ। ਗੁੱਜਰ ਵੀਰਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਤੁਸੀਂ ਵੀ ਇੱਥੋਂ ਹੀ ਸਾਹ ਲੈਣਾ,
ਸਹੀ ਆ।
ਹੂੰ।
ਸਾਹ ਤੁਸੀਂ ਵੀ ਲੈਣਾ। ਅਸੀਂ ਇੱਧਰ ਬੂਟੇ ਨਹੀਂ ਲਾਉਂਦੇ। ਆ ਦੇਖੋ, ਆ ਨਹਿਰ ਵੀ ਆ, ਸੇਮ ਨਾਲਾ ਵੀ ਆ, ਤੁਸੀਂ ਇੱਧਰ ਪਾਰ ਲਓ, ਪਰ ਇੱਧਰ ਤੁਸੀਂ ਇੱਧਰ ਉਹ ਲੈ ਕੇ ਨਾ ਆਓ।
ਹਾਂ,
ਇੱਕ ਦੋ ਵਾਰ ਲੈ ਕੇ ਆਂਦਾ, ਸਾਰੇ ਪਿੰਡ ਦੇ ਨੌਜਵਾਨ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਕੀਤੀ, ਜਿਹੜਾ ਵੀ ਜਦੋਂ ਦੇਖਦਾ ਉਹਨਾਂ ਨੂੰ ਪਿਆਰ ਨਾਲ ਮੋੜ ਦਿਓ। ਅਸੀਂ 2-3 ਵਾਰੀ ਉਹਨਾਂ ਨੂੰ ਮੋੜਿਆ, ਬਾਕੀ ਉਹਨਾਂ ਨੂੰ ਵੀ ਪਿਆਰ ਨਾਲ ਜਾ ਕੇ ਕਿਹਾ ਤੁਸੀਂ ਹਨੇਰੇ ਸਵੇਰੇ ਮਤਲਬ ਕਿ ਜਿੱਥੇ ਵੀ ਬਹਿੰਦੇ ਖੜੋਂਦੇ ਤੁਹਾਡੇ ਕੋਲੋਂ ਲਾਈਟ ਨਹੀਂ ਆ, ਤੇ ਮੈਂ ਤੁਹਾਡੀਆਂ ਵੀਡੀਓ ਸੋਲਰ ਵਾਲੀਆਂ ਦੇਖਦਾ ਨਾ, ਉਹਨਾਂ ਨਾਲ ਮੈਂ ਸਾਂਝ ਪਾਈ ਹੋਈ ਆ, ਤੁਸੀਂ ਤਾਂ ਤੁਹਾਡਾ ਵੀ ਅਸੀਂ ਹੱਲ ਕਰਕੇ ਦਿੰਦੇ ਆ।
ਹਾਂਜੀ।
ਉਹ ਵੀ ਬਹੁਤ ਵਧੀਆ ਸਹਿਯੋਗ ਦਿੰਦੇ ਨੇ। ਉਹ ਬੈਠੇ ਹੋਏ ਆ ਜੀ ਫਰੋਸ਼ਾ ਮੰਡੀ ਦੇ ਵਿੱਚ, ਮੰਡੀ ਦੇ ਵਿੱਚ ਬੈਠੇ ਹੋਏ, ਤੇ ਮੈਂ ਕਿਹਾ ਨਿੱਕੇ ਨਿੱਕੇ ਬੱਚੇ ਆ ਤੁਹਾਡੇ ਵੀ, ਅੱਜ ਦੀ ਸੁਵਿਧਾ ਵਰਤਣੀ ਵੀ ਚਾਹੀਦੀ।
ਹੂੰ।
ਉਹਨਾਂ ਦੇ ਅਸੀਂ ਪੜ੍ਹੇ ਲਿਖੇ ਨਹੀਂ ਹੈਗੇ, ਉਹ ਵੀ ਪਿਆਰ ਨਾਲ ਸਾਥ ਦੇ ਰਹੇ। ਉਹਨਾਂ ਨੇ ਇੱਕ ਗੱਲ ਕਹਿ ਦਿੱਤੀ, ਅਸੀਂ ਹੁਣ ਇੱਧਰ ਬੂਟਾ ਉਹ ਨਹੀਂ ਲੈ ਕੇ ਆਵਾਂਗੇ, ਪਸ਼ੂ ਨਹੀਂ ਲੈ ਕੇ ਆਵਾਂਗੇ।
ਤੇ ਜਿਵੇਂ ਐਤਕੀ ਅੱਗਾਂ ਦੇ ਨਾਲ ਬੂਟੇ ਬਹੁਤ ਨੁਕਸਾਨੇ ਗਏ, ਤੇ ਅੱਗ ਦਾ ਫਿਰ ਕਿਵੇਂ ਇਹਦਾ ਹੱਲ ਕਰਦੇ ਆ?
ਇਹ ਵੀ ਤੁਹਾਡੇ ਜ਼ਰੀਏ ਵੀ ਮੈਂ ਬੇਨਤੀ ਕਰਨਾ ਚਾਹੁੰਦਾ, ਦੇਖੋ ਸੁੱਖ ਸੁਵਿਧਾਵਾਂ ਬਹੁਤ ਨੇ ਐਤਕੀ ਸਾਨੂੰ ਪ੍ਰਮਾਤਮਾ ਨੇ ਦਿੱਤੀਆਂ, ਠੀਕ ਹੈ ਜੀ। ਜਿਹੜਾ ਵਾਤਾਵਰਨ ਦੂਸ਼ਿਤ ਜਿਵੇਂ ਜਿਵੇਂ ਹੋਈ ਜਾਂਦਾ ਨਾ, ਅਸੀਂ ਬਾਲ ਬੱਚੇ ਨੂੰ ਵਾਤਾਵਰਨ ਨਹੀਂ ਲੈ ਕੇ ਦੇ ਸਕਦੇ, ਇਹ ਸਾਡੀ ਜ਼ਿੰਮੇਵਾਰੀ ਬਣਦੀ। ਦੇਖੋ ਹਰੇ ਭਰੇ ਸੋਹਣੇ ਲੱਗਦੇ ਆ। ਜਿੰਨੇ ਵੀ ਜ਼ਿਮੀਂਦਾਰ ਪਰਿਵਾਰ ਨੇ, ਜਿੰਨਾ ਹੋ ਸਕਦਾ ਤੁਸੀਂ ਨਾਲ ਨਾਲ ਸਾਥ ਸਹਿਯੋਗ ਦਿਓ, ਤਾਂ ਜੋ ਇਹ ਇਕੱਲਾ ਸਾਡੇ ਲਈ ਨਹੀਂ, ਤੁਹਾਡੇ ਬੱਚਿਆਂ ਲਈ ਵੀ ਆ, ਇਹ ਸਾਰਿਆਂ ਦੇ ਲਈ ਆ, ਸਰਬੱਤ ਦਾ ਭਲਾ।
ਬਿਲਕੁਲ ਜੀ, ਬਿਲਕੁਲ।
ਤੇ ਇੱਥੋਂ ਯਾਦ ਕਰਨਾ ਚਾਹੀਦਾ ਕਿ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਨਾਂ ਨੂੰ ਵਾਤਾਵਰਨ ਨਾਲ ਬੜਾ ਪ੍ਰੇਮ ਹੈ, ਪਿਆਰ ਆ। ਤੇ ਅਸੀਂ ਉਹਨਾਂ ਨੂੰ ਜਦੋਂ ਪੜ੍ਹਦੇ ਸੁਣਦੇ ਵਾਚਦੇ ਆ, ਤੇ ਤਕਰੀਬਨ ਹੀ ਆਪਣੇ ਪੰਜਾਬ ਦੇ ਵਿੱਚ ਜਾਂ ਮੈਂ ਬਾਹਰ ਵੀ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਤੁਸੀਂ ਸਾਥ ਦਿਓ, ਸਹਿਯੋਗ ਦਿਓ, ਆਪਦੇ ਵੱਡ ਵਡੇਰੇ ਨੂੰ ਯਾਦ ਕਰੋ।
ਕਿਉਂਕਿ ਇੱਕ ਬੰਦੇ ਦੇ ਮੇਰੇ ਹਿਸਾਬ ਨਾਲ ਖਾਲਸਾ ਜੀ 20 ਦਰਖਤ ਆਪਦੀ ਸਾਰੀ ਉਮਰ 'ਚ ਲੱਗ ਜਾਂਦੇ ਹੋਣੇ ਆ।
ਬਿਲਕੁਲ ਜੀ, ਬਿਲਕੁਲ
ਆਕਸੀਜਨ ਲੈਣ ਤੇ ਵੀ, ਸੰਸਕਾਰ ਤੇ ਵੀ ਲੱਗਦੇ ਆ, ਫਿਰ ਲੱਕੜ ਬਾਲਣ ਵੀ ਉਹਨੇ ਮਚਾਉਣਾ ਵਾ ਸਾਰਾ ਉਮਰ ਸਾਰੀ, ਰੋਟੀ ਪਾਣੀ ਬਣਾਉਣਾ ਵਾ। ਜੇ ਵੇਖਿਆ ਜਾਵੇ 20 ਦਰਖਤ ਤਾਂ ਘੱਟ ਤੋਂ ਘੱਟ ਲੱਗ ਜਾਂਦੇ ਆ, ਤੇ ਬੰਦਾ ਲਾਉਂਦਾ ਇੱਕ ਵੀ ਨਹੀਂਗਾ।
ਬਿਲਕੁਲ ਜੀ, ਹਾਂਜੀ, ਬਿਲਕੁਲ ਜੀ।
ਖਾ ਜਾਂਦਾ ਇਹਨੇ 20 ਖਾ ਜਾਂਦਾ।
ਹਾਂ, 20 ਦਰਖਤ ਖਾ ਜਾਂਦਾ।
ਤੁਹਾਡੇ ਨਾਲ ਮੈਂ ਇੱਕ ਬੇਨਤੀ ਸਾਂਝ ਪਾਉਣਾ ਜੀ, ਬਹੁਤ ਜਾਣੇ ਇਹੋ ਜਿਹੇ ਪਰਿਵਾਰ ਆ ਜਿਹੜੇ ਆ ਕੇ ਗੱਲ ਕਰਦੇ ਸਾਡੇ ਘਰੇ ਜਗ੍ਹਾ ਹੈ ਨਹੀਂ ਜੀ। ਜਗ੍ਹਾ ਤਾਂ ਮੇਰੇ ਘਰ ਵੀ ਨਹੀਂ ਹੈਗੀ ਗੀ, ਬਹੁਤ ਥੋੜੀ ਜਗ੍ਹਾ ਪੱਕੀ ਹੈ ਜੀ।
ਇਹ ਚੀਜ਼ ਆਪਣੇ ਘੱਟ, ਚਲੋ ਸ਼ਹਿਰੀ ਲੋਕ ਵੀ ਬਹੁਤ ਕਹਿੰਦੇ ਆ ਯਾਰ ਸਾਡੇ ਕੋਲ ਕਿਹੜਾ ਜਗ੍ਹਾ ਹੈਗੀ ਵੀ ਪਿੰਡਾਂ ਵਾਲੇ ਲਾਉਣ।
ਹਾਂਜੀ ਹਾਂਜੀ।
ਉਹ ਖਤਾਨ ਕਿੰਨੇ ਵਿਹਲੇ ਪਏ, ਸੜਕਾਂ ਵਿਹਲੀਆਂ ਪਈਆਂ, ਹੁਣ ਸੜਕਾਂ ਕਿੰਨੀਆਂ ਵਿਹਲੀਆਂ ਸਰਕਾਰਾਂ ਨੇ ਕਰਤੀਆਂ।
ਮੈਂ ਤੁਹਾਡੇ ਨਾਲ ਇੱਕ ਸਾਂਝ ਪਾਉਣਾ ਜੀ। ਮੇਰੇ ਨਾਲ ਨਾ ਫਿਰੋਜ਼ਪੁਰ ਜਿਹੜੇ ਛਾਉਣੀ ਦੇ ਨਾ ਵੀਰ ਹੈਗੇ ਨੇ ਤੇ ਮਹਾਜਨ ਪਰਿਵਾਰ ਨੇ ਸਾਰੇ, ਉਹਨਾਂ ਦੇ ਘਰਾਂ ਦੇ ਵਿੱਚ ਇਦਾਂ ਦੇ ਜਿੰਨੇ ਕੁ ਬੂਟੇ ਲੱਗ ਸਕਦੇ ਲੱਗਦੇ ਆ, ਪਰ ਉਹ ਗੁਰਦੁਆਰੇ ਸਾਡੇ ਕੋਲ ਸੇਵਾ ਭੇਜਦੇ, ਜਿਹੜੀ ਉਹਨਾਂ ਦੀ ਸੇਵਾ ਆਉਂਦੀ ਹੈ, ਚਾਹੇ ਬੂਟਿਆਂ 'ਚ ਆ, ਚਾਹੇ ਫਲਦਾਰ ਬੂਟਿਆਂ 'ਚ ਜਾਂ ਸਬਜ਼ੀ ਵਾਲੇ ਪਾਸੇ ਅਸੀਂ ਲਾ ਰਹੇ ਹਾਂ।
ਹਾਂਜੀ ਹਾਂਜੀ
ਤੇ ਮੈਂ ਤੁਹਾਡੇ ਨਾਲ ਇਹ ਸਾਂਝ ਪਾਉਣਾ ਚਾਹੁੰਦਾ ਕਿ ਜਿਹੜੇ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਨੇ, ਧਾਰਮਿਕ ਅਸਥਾਨ ਜਿੰਨੇ ਵੀ ਨੇ, ਚਾਹੇ ਮਸਜਿਦ ਆ, ਮੰਦਿਰ ਆ, ਜਿੰਨੇ ਵੀ ਹੈਗੇ ਨੇ, ਉਹਨਾਂ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਦੇਖੋ ਜਿਹੜੇ ਇਹ ਬੂਟੇ ਆ ਨਾ, ਇਹ ਇੱਕ ਤਾਂ ਸਾਡੇ ਸਾਰਿਆਂ ਦੇ ਲਈ ਆ, ਠੀਕ ਹੈ ਜੀ।
ਹਾਂਜੀ
ਇਹਨਾਂ ਸਾਰਿਆਂ ਨੂੰ ਇੱਦਾਂ ਉਦਮ ਕਰਨਾ ਚਾਹੀਦਾ। ਮੈਂ ਜਿਵੇਂ ਵੀਰ ਜੀ ਨਾਲ ਤਾਂ ਮੈਂ ਪਹਿਲਾਂ ਗੱਲ ਕਰਦਾ, ਗੁਰਸੇਵਕ ਵੀਰ ਜੀ ਨਾਲ, ਅਸੀਂ ਆਹ ਜਿਹੜੀ ਚੀਜ਼ ਅਸੀਂ ਗੁਰਦੁਆਰਾ ਸਾਹਿਬ ਤੋਂ ਹੀ ਲਿਆਂਦੀ ਆ ਤੇ ਅੱਜ ਅਸੀਂ ਕਿਸੇ ਨੂੰ ਮਨਾ ਨਹੀਂ ਕੀਤਾ ਪਿੰਡ ਦੇ ਵਿੱਚ ਵੀ, ਜਿਹੜਾ ਵੀਰ ਲੈ ਕੇ ਜਾਂਦਾ ਉਹ ਲਿਜਾਵੇ, ਬੂਟੇ ਲਾਵੇ, ਜੇ ਖਰਾਬ ਹੋ ਜੂ ਅਸੀਂ ਠੀਕ ਹੈ ਦੁਬਾਰਾ ਕਰਵਾ ਲਾਂਗੇ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਆ, ਬਿਲਕੁਲ ਜੀ, ਬਿਲਕੁਲ ਸਹੀ।
ਬਾਕੀ ਇਹ ਹੈ ਕਿ ਆਹ ਪਿਛਲੇ ਪਾਸੇ ਵਰਮਾ ਤੁਹਾਨੂੰ ਦਿਖਾਉਣਾ ਜੀ, ਉਹ ਵੀਰ ਲੈ ਹੀ ਆਏ ਆ, ਆਹ ਨੇੜੇ ਲੈ ਕੇ ਆਹ ਦੇਖਿਓ, ਇਹ ਅਸੀਂ ਰੀਪਰ ਦੇ ਥੱਲੇ ਲਾਇਆ ਸੀਗਾ ਜੀ।
ਅੱਛਾ ਜੀ।
ਸਾਧੂ ਸੰਤਾਂ ਦੇ ਨਾਲ ਅਸੀਂ ਸਾਡਾ ਮੋਹ ਪਿਆਰ ਬਹੁਤ ਹੈ ਤੇ ਸਾਡਾ ਸਾਥ ਸਹਿਯੋਗ ਬਹੁਤ ਦਿੰਦੇ ਆ। ਸੰਤ ਬਾਬਾ ਗੁਰਮੀਤ ਸਿੰਘ ਜੀ ਖੋਸੇ ਕੋਟਲੇ ਵਾਲੇ ਵਾਤਾਵਰਨ ਪ੍ਰੇਮੀ ਨੇ, ਉਹਨਾਂ ਨੇ ਸਾਨੂੰ ਬੂਟੇ ਦਿੱਤੇ ਤੇ ਮੈਂ ਵੀ ਉਹਨਾਂ ਨੂੰ ਕਹਿ ਦਿੱਤਾ, ਮੈਂ ਕਿਹਾ ਜੀ ਅਸੀਂ ਬੂਟੇ ਤਾਂ ਬਹੁਤ ਛੇਤੀ ਲਾ ਦਾਂਗੇ।
ਹਾਂਜੀ। ਹੂੰ।
ਜਦੋਂ ਇੰਨੇ ਛੇਤੀ ਕਿਹਾ ਤਾਂ ਮੈਨੂੰ ਇਹਨਾਂ ਸਾਰਿਆਂ ਤੇ ਨੌਜਵਾਨ ਵੀਰਾਂ ਤੇ ਮਾਣ ਸੀਗਾ। ਤੇ ਜਦੋਂ ਅਸੀਂ ਲੈ ਕੇ ਆਂਦਾ ਤੇ ਇਹ ਬੱਚਿਆਂ ਨੇ ਤਾਂ ਦੋ ਦੋ ਟੱਪੇ ਪੱਟ ਕੇ ਤੇ ਮੁੜ ਕੇ ਤਾਂ ਹੰਭ ਗਏ।
ਹਾਂ।
ਫਿਰ ਅਸੀਂ ਇਹਨੂੰ ਰੀਪਰ ਦੇ ਥੱਲੇ ਬਣਾਇਆ ਜੀ,
ਸਮਝ ਆ ਸਹੀ।
ਅੱਛਾ ਜੀ।
ਰੀਪਰ ਦੇ ਥੱਲੇ ਬਣਾਇਆ ਸੀਗਾ ਤੇ ਰੀਪਰ ਦੇ ਥੱਲੇ ਇੰਨਾ ਕਾਮਯਾਬ ਹੋਇਆ, ਅੱਧਾ ਮਿੰਟ ਲੱਗਦਾ ਸੀ ਬੂਟਾ ਲਾਉਣ ਨੂੰ, ਰੀਪਰ ਦਾ weight ਵੀ ਸੀ।
ਹੂੰ।
ਚਲੋ ਉਹ ਰੀਪਰ ਵਾਲੇ ਵੀਰ ਨੇ ਰੀਪਰ ਵੇਚ ਦਿੱਤਾ। ਹੁਣ ਸਾਡੇ ਕੋਲ ਆ ਵਰਮਾ ਹੈਗਾ।
ਹਾਂਜੀ।
ਹੁਣ ਤਲਵੰਡੀ ਭਾਈ ਤੋਂ ਅਸੀਂ ਪੁਰਾਣਾ ਉਹ ਜਿਹੜਾ ਗੇਅਰ ਬਾਕਸ ਲੈ ਕੇ ਰੀਪਰ ਵਾਲਾ ਜਾਂ ਪੁਰਾਣਾ ਰੀਪਰ ਲੈ ਕੇ ਉਹਦੇ ਥੱਲੇ ਅਸੀਂ ਵਰਮਾ ਬਣਾਉਣਾ ਹੈ।
ਠੀਕ ਹੈ ਜੀ।
ਇੱਕ ਤਾਂ ਇਹਨਾਂ ਵਰਮਿਆਂ ਦੇ ਨਾਲ ਡੂੰਘਾ ਹੋ ਜਾਂਦਾ, ਪੋਲਾ ਹੋ ਜਾਂਦਾ ਜੀ, ਠੀਕ ਹੈ ਜੀ, ਬੂਟਾ ਸੌਖਾ ਚੱਲਦਾ।
ਹਾਂਜੀ। ਸੌਖਾ ਚੱਲਦਾ।
ਆਹ ਜਿਹੜੇ ਜਿੰਨੇ ਵੀ ਚੱਲੇ ਬੂਟੇ ਨੇ, ਜਿਹੜੇ ਕਹੀ ਨਾਲ ਲੱਗੇ ਸੀ, ਚੱਲੇ ਜ਼ਰੂਰ ਆ ਪਰ ਔਖੇ ਚੱਲੇ। ਜਿਹੜੇ ਇਹਦੇ ਨਾਲ ਚੱਲੇ, ਉਹ ਦੇਖੋ ਦੇਖ ਲੱਗੀ ਉਹਨਾਂ, ਵੇਖੋ ਕਿੱਡਾ ਸੋਹਣਾ ਦਰਖਤ ਬਣਿਆ ਹੋਇਆ, ਉਹ ਇਹਦੇ ਨਾਲ ਹੀ ਲੱਗਾ ਹੋਇਆ।
ਹੂੰ।
ਇੱਕ ਚੀਜ਼ ਹੋਰ ਆ, ਜਿਵੇਂ ਹੁਣ ਆਪਾਂ ਇੱਥੇ ਸਰਕਾਰੀ ਥਾਂ 'ਚ ਲਾ ਰਹੇ ਆ, ਇਹਦੀ ਕੋਈ ਪਰਮਿਸ਼ਨ ਵੀ ਲੈਣੀ ਪੈਂਦੀ ਆ?
ਹਾਂਜੀ, ਇਹ ਵਣ ਵਿਭਾਗ ਵਾਲਿਆਂ ਨੇ ਸਾਨੂੰ ਬੂਟੇ ਵੀ ਦਿੱਤੇ, ਉਹ ਵੀ ਸਾਥ ਸਹਿਯੋਗ ਦੇ ਰਿਹਾ ਜੀ।
ਚੱਲ ਵਧੀਆ ਗੱਲ ਆ, ਠੀਕ। ਤੇ ਬੂਟੇ ਅੱਜ ਕਿਹੜੇ ਕਿਹੜੇ ਆਪਾਂ ਲਾ ਰਹੇ ਹਾਂ?
ਇਹ ਮੈਂ ਇਸ ਜਗ੍ਹਾ ਤੇ ਜਿਹੜੇ ਬੂਟੇ ਲਾ ਰਿਹਾ ਜੀ, ਮੈਂ ਤੁਹਾਨੂੰ ਖਾਸ ਕਰਕੇ ਦੱਸਣਾ ਚਾਹੁੰਦਾ ਕਿ ਉਹ ਰੇਲਵੇ ਵਾਲਿਆਂ ਨੇ ਐਤਕੀ ਜਿਹੜੀ ਬਿਜਲੀ ਵਾਲੀ ਟ੍ਰੇਨ ਵੀ ਚਲਾਤੀ ਆ,
ਹਾਂਜੀ।
ਹਾਂ
ਉਹਦੇ ਕਰਕੇ ਵੱਡੇ ਦਰਖਤ ਵੱਢੇ ਵੀ ਗਏ।
ਹਾਂ
ਜੂਨ ਦੇ ਮਹੀਨੇ ਮੈਂ ਦੇਖਦਾ ਸੀ ਮਗਰਲੇ ਪਾਸੇ ਖੰਭਾ ਲੱਗਾ, ਲੋਕ ਮੋਟਰਸਾਈਕਲ ਤੇ ਜਾਂ ਖੰਭਿਆਂ ਤੇ ਜਿਹੜੇ ਸਾਧਨਾਂ ਤੇ ਆਉਂਦੇ ਸੀ, ਉਹਨਾਂ ਨੂੰ ਇਹ ਸੀ ਕਿ ਸਾਨੂੰ ਦਰਖਤ ਲੱਭੇ।
ਹਾਂ, ਸਹੀ ਹੈ।
ਹੂੰ।
ਇਸ ਵੇਲੇ ਅਸੀਂ ਇੱਥੇ ਪਿੱਪਲ, ਪਿਲਕਣ ਤੇ ਬੋਹੜ, ਇਹ ਜਿਹੜੇ ਬੂਟੇ ਇੱਥੇ ਤਾਂ ਲਾ ਰਹੇ ਆ ਕਿ ਆਉਣ ਵਾਲੇ ਸਮੇਂ 'ਚ ਜਿਵੇਂ ਐਤਕੀ ਗਰਮੀ ਦੇ ਵਿੱਚ ਲੋਕਾਂ ਦਾ ਬੁਰਾ ਹਾਲ ਹੋਇਆ ਨਾ, ਤੇ ਸੌਖਾ ਹੋਵੇ।
ਸੌਖਾ ਹੋ, ਸਹੀ ਗੱਲ ਹੈ ਜੀ।
ਇਹ ਆ ਜਿਹੜੀ ਖਾਸ ਕਰਕੇ ਇਧਰਲੇ ਪਾਸਿਓਂ ਤੇ ਉਧਰਲੇ ਪਾਸਿਓਂ, ਇਧਰਲੇ ਖਾਸ ਕਰਕੇ ਨੇੜੇ ਨੇੜੇ ਜਿਵੇਂ ਜਦੋਂ ਫਾਟਕ ਲੱਗਦਾ, ਕਿਉਂਕਿ ਨਾ ਦੇਖੋ ਜੀ ਜਦੋਂ ਦੀ ਬਿਜਲੀ ਵਾਲੀ ਚੱਲੀ ਆ, ਫਾਟਕ ਵੀ ਥੋੜਾ ਜਿਹਾ ਵੱਧ ਟਾਈਮ ਲਾਉਣ ਲੱਗ ਗਿਆ, ਠੀਕ ਹੈ ਜੀ।
ਅੱਛਾ,
ਤੇ ਪਰ ਗਰਮੀ ਦੇ ਵਿੱਚ ਇੰਨਾ ਬੁਰਾ ਹਾਲ ਹੁੰਦਾ, ਐਤਕੀ ਜੂਨ ਦੇ ਮਹੀਨੇ ਤਾਂ ਆਪਾਂ ਸਾਰਿਆਂ ਨੇ ਵੇਖਿਆ ਹੀ ਹੈ ਜੀ ਕਿੰਨਾ ਹਾਲ ਬੁਰਾ ਹੋਇਆ।
ਹੂੰ।
ਤੇ ਉਹ ਇਹ ਸੋਚ ਰੱਖ ਕੇ ਇੱਥੇ ਪਿੱਪਲ ਸਪੈਸ਼ਲ ਅਸੀਂ ਕੱਲ ਨਰਸਰੀ ਚੋਂ ਕਢਾਇਆ, ਪਿਲਕਣਾ ਕਢਵਾਈਆਂ ਤੇ ਬੋਹੜ ਇੱਥੇ ਲਾਉਣ ਜਾ ਰਹੇ ਹਾਂ।
ਠੀਕ ਆ, ਵੀ ਛਾਂ ਵਾਸਤੇ ਹਨਾ, ਸਹੀ ਹੈ,
ਠੀਕ ਹੈ ਜੀ। ਬਿਲਕੁਲ।
ਹਾਂਜੀ
ਰੁਕਣਾ।
ਵੈਸੇ ਜੇ ਇਹ ਦੋ ਤਿੰਨ ਦਰਖਤ ਜੇ ਇਹ ਹਰ ਇੱਕ ਬੰਦਾ ਦੋ ਦੋ ਚਾਰ ਚਾਰ ਥਾਵਾਂ ਤੇ ਲਾ ਦੇਵੇ, ਮੇਰੇ ਹਿਸਾਬ ਨਾਲ ਛਾਂ ਹੀ ਛਾਂ ਹੋ ਜੇ ਪੂਰੇ।
ਬਿਲਕੁਲ ਜੀ, ਬਿਲਕੁਲ
ਸਭ ਤੋਂ ਵਧੀਆ ਦਰਖਤ, ਸਭ ਤੋਂ ਛੇਤੀ ਚੱਲਣ ਵਾਲਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਲਈਏ ਫਿਰ ਵਾਹਿਗੁਰੂ ਦਾ ਨਾਂ, ਕਰਗੇ ਸਟਾਰਟ।
ਲਾਡੀ ਕਰਿਓ ਸਟਾਰਟ ਅੱਗੇ।
ਠੀਕ ਹੈ। ਕਿਵੇਂ ਇਹਨੇ ਮਸ਼ੀਨ ਨੇ ਦਿੱਤਾ ਤੁਹਾਨੂੰ ਕੰਮ ਪੂਰਾ?
ਮੈਂ ਨਾ ਜੀ ਜਿੱਦਣ ਦਾ ਸਾਨੂੰ ਲਿਆਂਦਾ ਇੰਨਾ ਕੁ ਚਾਅ ਚੜਿਆ ਹੋਇਆ, ਵਾਹਿਗੁਰੂ ਦੀ ਕਿਰਪਾ ਨਾਲ ਜਿੰਨੇ ਬੂਟੇ ਅਸੀਂ ਲਾ ਲਏ ਇੰਨਾ ਸੌਖਾ ਲੱਗਿਆ। ਪਹਿਲਾਂ ਪਹਿਲਾਂ ਜਿੱਦਣ ਲਿਆਂਦੀ ਸੀ ਉਦੋਂ ਅਜੇ ਬਾਰਿਸ਼ ਨਹੀਂ ਹੋਈ ਸੀਗੀ।
ਅੱਛਾ।
ਥੋੜੇ ਦਿਨਾਂ ਬਾਅਦ ਵਾਹਿਗੁਰੂ ਦੀ ਕਿਰਪਾ ਨਾਲ ਇੰਨੀ ਬਾਰਿਸ਼ ਹੋਈ ਉਦੋਂ। ਦੇਖਿਓ ਹੁਣ ਤੁਹਾਡੇ ਮੈਂ ਸਾਹਮਣੇ ਚਲਾ ਕੇ ਦਿਖਾਉਣਾ ਕਿ ਹਜੇ ਵੀ ਮਿੱਟੀ ਥੱਲੇ ਤਾਂ ਗਿੱਲੀ ਆ।
ਹਾਂ,
ਕਰ ਦੋ ਸਟਾਰਟ।
ਬੰਦਾ ਉਹ ਵੀ ਦਲੇਰ ਆ ਜਿਹਤੋਂ ਲਿਆਂਦੀ ਸੀ।
ਹਾਂਜੀ
ਜਿਹਤੋਂ ਲਿਆਂਦੀ ਸੀ ਬੰਦਾ ਉਹ ਵੀ ਦਲੇਰ
ਹਾਂਜੀ, ਬਹੁਤ ਵਧੀਆ ਵਾ ਉਹ ਚੜ੍ਹਦੀ ਕਲਾ ਵਾਲਾ, ਉਹਨੇ ਸਾਥ ਸਹਿਯੋਗ ਦਿੱਤਾ ਆਪਣਾ। ਬੇਨਤੀ ਹੈ ਸਾਰੇ ਪਰਿਵਾਰਾਂ ਦੇ ਚਰਨਾਂ 'ਚ, ਜਿਹੜੇ ਪਰਿਵਾਰ ਕਹਿੰਦੇ ਕਿ ਸਾਡੇ ਘਰਾਂ ਦੇ ਵਿੱਚ ਜਗ੍ਹਾ ਨਹੀਂ ਹੈਗੀ, ਤੁਸੀਂ ਇੱਥੇ ਜਿੱਥੇ ਮਰਜ਼ੀ ਸਾਂਝੀਆਂ ਥਾਵਾਂ ਤੇ ਬੂਟਾ ਲਾ ਦਿਓ। ਸਾਂਝੀ ਥਾਂ ਤੇ ਬੂਟਾ ਲਾ ਕੇ ਤੇ ਉਹਨੂੰ ਆਉਂਦੇ ਜਾਂਦੇ ਹਫ਼ਤੇ 'ਚ ਇੱਕ ਵਾਰੀ ਵੀ ਪਾਣੀ ਪਾ ਦਿਓ ਨਾ, ਤੇ ਬੂਟਾ ਥੋੜੇ ਸਮੇਂ ਬਾਅਦ ਜਦੋਂ ਇਹਦੀਆਂ ਜੜ੍ਹਾਂ, ਜਿਵੇਂ ਇਹਦੇ ਜ਼ਰੀਏ ਤਾਂ ਵੈਸੇ ਹੀ ਜੜ੍ਹਾਂ ਡੂੰਘੀਆਂ ਜਾਣੀਆਂ ਕਿ
ਹਾਂਜੀ
ਹੋ।
ਜਗ੍ਹਾ ਪੋਲੀ ਆ।
ਹਾਂ,
ਹਾਂਜੀ,
ਠੀਕ ਹੈ ਜੀ, ਵਾਹਿਗੁਰੂ ਦੀ ਕਿਰਪਾ ਵੈਸੇ ਹੀ ਐਤਕੀ ਬਾਰਿਸ਼ ਸੋਹਣੀ ਹੋਈ ਆ।
ਬਿਲਕੁਲ।
ਤੇ ਜੇ ਅਸੀਂ ਇੰਨਾ ਇੰਨਾ ਕੰਮ ਕਰ ਲਈਏ ਤਾਂ ਇਹ ਸਾਡੇ ਬੱਚਿਆਂ ਲਈ ਆ।
ਬੱਚਿਆਂ ਲਈ।
ਹੁਣ ਦੇਖਿਆ ਜਾਵੇ ਤਾਂ ਮੇਰੀ ਉਮਰ ਅੱਜ 39 ਸਾਲ ਆ ਜੀ, ਤੇ ਨਲਕੇ ਨਾਲ ਪਾਣੀ ਆਪਾਂ ਵੀ ਪੀਤਾ, ਪਰ ਪਿੰਡ ਹੁਣ ਨਲਕਾ ਬਿਰਲੇ ਵਾਂਝੇ ਘਰ ਦੇ ਵਿੱਚ ਆ।
ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ, ਤੇ ਜੇ ਅੱਜ ਜਿਵੇਂ ਪੁਰਾਣੇ ਬਜ਼ੁਰਗਾਂ ਨੇ ਜਿਹੜੇ ਆਹ ਦਰਖਤ ਲਾਏ ਨੇ, ਇਹ ਬਜ਼ੁਰਗਾਂ ਨੇ ਲਾਏ ਤੇ ਅਸੀਂ ਇਹਦਾ ਆਨੰਦ ਮਾਣ ਰਹੇ ਹਾਂ।
ਹਾਂਜੀ ਹਾਂਜੀ,
ਅੱਜ ਜਿਵੇਂ ਸਾਧਨ ਹਰ ਘਰ ਦੇ ਵਿੱਚ ਆ ਰਹੇ ਆ, ਸਾਧਨ ਵੀ ਆ ਰਹੇ ਆ, ਏਸੀ ਹਰ ਘਰ ਦੇ ਵਿੱਚ ਲੱਗ ਰਿਹਾ, ਵਾਹਿਗੁਰੂ ਕਿਰਪਾ ਕਰਨ ਹਰੇਕ ਨੂੰ ਸੁਵਿਧਾ ਮਿਲੇ, ਪਰ ਸਾਨੂੰ ਇਹ ਵੀ ਸੋਚਣਾ ਚਾਹੀਦਾ ਨਾਲ।
ਤੁਸੀਂ ਕਦੇ ਘੋਲੀਏ ਖੁਰਦ ਗਏ?
ਬਿਲਕੁਲ।
ਘੋਲੀਏ ਖੁਰਦ ਮੋਗੇ ਜ਼ਿਲ੍ਹੇ ਜਾਂ ਪਿੰਡ ਘੋਲੀਆ,
ਇਹ ਗਏ ਨਹੀਂ ਜੀ, ਪਰ ਜਿਵੇਂ ਤੁਸੀਂ ਅੱਜ ਸਾਂਝ ਪਾ ਦਿੱਤੀ ਹੁਣ ਤੇ।
ਉੱਥੇ ਮੈਂ ਤੇ ਸੁਖਦੀਪ ਗਏ ਸੀਗੇ ਐਤਕੀ, 3 ਕੁ ਮਹੀਨੇ ਹੋ ਗਏ।
ਹਾਂ, ਇੰਨਾ ਕੁ ਹੋ ਗਿਆ।
ਉੱਥੇ ਨਾ ਇੱਕ ਬਜ਼ੁਰਗ ਸੀਗਾ, ਨੰਤਾ ਨਿਹੰਗ
ਠੀਕ ਹੈ ਜੀ,
ਨੰਤਾ ਨਿਹੰਗ ਕਹਿੰਦੇ ਸੀ।
ਨੰਤਾ ਨਿਹੰਗ ਕਹਿੰਦੇ ਸੀ ਉਹਨੂੰ।
ਠੀਕ ਹੈ ਜੀ,
ਉਹ ਬੰਦੇ ਦੀ ਸੋਚ ਇੰਨੀ ਕੁ ਉੱਚੀ ਸੀ, ਕੋਈ ਰੱਬ ਦਾ ਭੇਜਿਆ ਕਹਿ ਸਕਦੇ ਆਪਾਂ।
ਹਾਂਜੀ,
ਅੱਜ ਤੋਂ 70 ਸਾਲ ਪਹਿਲਾਂ ਉਹਨੇ ਬੋਹੜ ਲਾਤੇ ਸਾਰੇ ਪਿੰਡ ਦੇ ਵਿੱਚ, ਔਰ ਅੱਜ ਉਹਦੇ ਬੋਹੜ ਇੰਨੇ ਕੁ ਵੱਡੇ ਹੋ ਚੁੱਕੇ ਆ, ਮੈਂ ਕਿਹਾ ਕਮਾਲ ਆ ਯਾਰ।
ਠੀਕ,
ਉਹ ਬੰਦੇ ਦੀ ਸੋਚ ਦੇ, ਬੋਹੜਾਂ ਦੀ ਕੋਈ ਗਿਣਤੀ ਨਹੀਂ।
ਗਿਣਤੀ ਨਹੀਂ ਹੁੰਦੀ ਬੋਰਡਾਂ ਦੀ ਵੀ ਕਿੰਨੇ ਹੋਣਗੇ,
ਤੁਸੀਂ ਇਹ ਵੇਖੋ ਵੀ।
ਵੀ ਇੰਨਾ ਬੋਰਡ ਲੱਗਾ ਵਾ। ਤੇ ਜਿਹੜਾ ਬੋਰਡ ਆ ਜਾਂ ਪਿੱਪਲ ਆ, ਇਹਨੂੰ ਭਾਵੇਂ ਦੀ ਰੋੜਿਆਂ ਦੇ ਵਿੱਚ ਲਾ ਦਿਓ, ਜਿੱਥੇ ਮਰਜ਼ੀ ਲਾ ਦਿਓ, ਇਹਨੇ ਚੱਲ ਹੀ ਪੈਣਾ।
ਰੋੜਿਆਂ ਦੇ ਵਿੱਚ ਲਾ ਲਓ ਜੀ। ਇਹ ਮੈਂ ਨਾ ਤਕਰੀਬਨ ਦੇਖਿਆ ਜੇ ਕੰਧਾਂ 'ਚ ਬਹੁਤ ਉੱਗੇ ਖੜੇ ਆ। ਕੱਲ ਨਰਸਰੀ ਵਾਲੇ ਤੋਂ ਮੈਂ ਸਪੈਸ਼ਲ ਉਹਨਾਂ ਨੇ ਮੈਨੂੰ ਦੱਸ ਹੀ ਦਿੱਤੇ, ਪਰ ਮੈਨੂੰ ਇੰਨਾ ਪਤਾ ਇਹਦੀ ਕਲਮ ਵੀ ਲੱਗ ਜਾਂਦੀ ਹੈ ਜੀ,
ਹਾਂਜੀ, ਅੱਛਾ ਜੀ,
ਆ ਲੱਗ ਜਾਂਦਾ।
ਇਹਦੀ ਲੱਗ ਜਾਂਦੀ ਹੈ। ਜਿੰਨੀਆਂ ਥਾਵਾਂ ਤੇ ਲੱਗੇ ਨੇ ਆ ਸਾਰੀਆਂ ਥਾਵਾਂ ਤੇ ਬੋਹੜ, ਪਿੱਪਲ, ਅਸੀਂ ਇੱਕ ਪਿਲਕਣ, ਇਹ ਸਾਰੇ ਅਸੀਂ ਉੱਥੋਂ ਲੈ ਹੀ ਆਉਣੇ ਆ ਕੱਢ ਕੇ।
ਠੀਕ ਹੈ ਜੀ।
ਵਾਹਿਗੁਰੂ ਦੀ ਕਿਰਪਾ ਨਾਲ ਇੱਥੇ ਜਿੰਨੇ ਵੀ ਪਰਲੇ ਪਾਸੇ ਵੀ ਜਗ੍ਹਾ, ਤੁਹਾਨੂੰ ਮੈਂ ਪਹਿਲਾਂ ਦੱਸਿਆ ਜੀ ਕਿ ਇਧਰਲੇ ਪਾਸੇ ਵੀ ਧੁੱਪ ਇਸ ਵੇਲੇ ਪੈ ਰਹੀ ਆ ਤੇ ਦੁਪਹਿਰ ਦੇ ਟਾਈਮ ਉਧਰਲੇ ਪਾਸੇ ਪਏਗੀ।
ਹਾਂ,
ਠੀਕ ਹੈ ਜੀ, ਇਹ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਇੱਥੇ ਹਾਲਾਤ ਬੁਰੇ ਹੁੰਦੇ ਆ ਤੇ ਨਾਲੇ ਇੱਥੇ ਛਾਂ, ਤੇ ਜਿਵੇਂ ਤੁਸੀਂ ਦੱਸ ਹੀ ਦਿੱਤਾ ਉਹ ਬਜ਼ੁਰਗ ਸਾਹਿਬਾਨਾਂ ਦਾ ਧੰਨਵਾਦ ਜਿਨ੍ਹਾਂ ਨੇ ਉਹ ਬੂਟੇ ਲਾਏ ਤੇ ਸਾਡੇ ਲਈ ਪ੍ਰੇਰਨਾਦਾਇਕ ਹੈ, ਸਾਨੂੰ ਇਦਾਂ ਦਾ ਚਾਹੀਦਾ ਵੀ ਆ।
ਹਾਂਜੀ ਹਾਂਜੀ ਹਾਂਜੀ। ਤੁਸੀਂ ਜੇ ਕਿਸੇ ਦਿਨ ਬੱਚਿਆਂ ਨੂੰ ਵੀ ਲੈ ਕੇ ਜਾਣਾ, ਉਸ ਪਿੰਡ ਦਾ ਤੁਸੀਂ ਲੈ ਕੇ ਰਾਉਂਡ ਲਾ ਕੇ ਆਇਓ, ਫਿਰ ਦੇਖਿਓ।
ਉੱਥੇ ਕਦੇ ਜਾਇਓ, ਹਾਥੀ ਤੁਹਾਡੇ ਕੋਲੇ ਆ।
ਨਹੀਂ ਨਹੀਂ, ਜ਼ਰੂਰ ਜੀ, ਜ਼ਰੂਰ ਜ਼ਰੂਰ, ਬਿਲਕੁਲ ਜੀ, ਬਿਲਕੁਲ ਜ਼ਰੂਰ ਜਾਣਾ।
ਹਾਂ, ਤੁਸੀਂ ਦੇਖਿਓ ਬੋਰਡ ਲਾਏ ਕਿਵੇਂ। ਨਾਲੇ ਇੱਕ ਚੀਜ਼ ਹੋਰ ਬਾਈ ਜੀ, ਉਹਨਾਂ ਦੀ ਖਾਸੀਅਤ, ਜਿਵੇਂ ਤੁਸੀਂ ਆ ਬਹੁਤ ਸਾਈਡ ਤੇ ਕਰਕੇ ਲਾ ਰਹੇ ਆ ਨਾ, ਉਦੋਂ ਹਜੇ ਰੋਡ ਵੀ ਇੰਨੇ ਨਹੀਂ ਨਿਕਲੇ ਸੀ।
ਉਦੋਂ ਰੋਡ ਵੀ ਨਹੀਂ ਬਣੇ ਉਹਨੂੰ
ਤੇ ਰੋਡ ਹਜੇ ਵੀ ਪੂਰੇ ਖੁੱਲੇ ਬਣਾ ਸਕਦੇ ਉਹ, ਇੰਨੀ ਜਗ੍ਹਾ ਛੱਡ ਕੇ ਲਾਏ ਉਹਨਾਂ ਨੇ।
ਇੰਨੇ ਇਸ ਹਿਸਾਬ ਨਾਲ ਲਾਏ ਪਹਿਲਾਂ ਹੀ।
ਠੀਕ ਹੈ।
ਉਦੋਂ ਕੋਈ ਜ਼ਿਆਦਾ ਰੋਡ ਨਹੀਂ, 70-80 ਸਾਲ ਪਹਿਲਾਂ ਕਿਹੋ ਜਿਹੇ ਰੋਡ ਹੋਣੇ ਆ।
ਔਰ ਉਸ ਸਮੇਂ ਵੇਖੋ ਤੁਸੀਂ ਦਰਖਤ ਕਿੰਨੇ ਹੁੰਦੇ ਸੀਗੇ, ਉਦੋਂ ਤਾਂ ਲੋੜ ਨਹੀਂ ਸੀ ਦਰਖਤਾਂ ਦੀ।
ਹਾਂਜੀ, ਬਿਲਕੁਲ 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 ਜੀ।
ਔਰ ਉਹ ਬੰਦੇ ਦੀ ਸੋਚ ਵੇਖੋ ਯਾਰ, ਕਮਾਲ ਆ।
ਤੇ ਇੱਕ ਮੈਂ ਤੁਹਾਡੇ ਮਤਲਬ ਜਰੀਏ ਉਹਨਾਂ ਵੀਰਾਂ ਤੱਕ ਵੀ ਮੈਂ ਸਾਂਝ ਪਾਉਣਾ ਚਾਹੁੰਦਾ। ਮੈਂ ਬਹੁਤ ਐਤਕੀ ਵੀਡੀਓ ਦੇਖਿਆ ਨੇ ਜਿਹੜੇ ਨਾ ਵੀਰ ਰਲ ਮਿਲ ਕੇ ਬੂਟੇ ਬਹੁਤ ਲਾ ਰਹੇ ਆ।
ਹਾਂ,
ਅਸੀਂ ਤਾਂ 1500 ਬੂਟਾ ਲਾਇਆ। ਮੈਂ ਉਹਨਾਂ ਵੀਰਾਂ ਤੋਂ ਸੁਣਿਆ ਕਿ ਉਹਨਾਂ ਨੇ ਹਜ਼ਾਰਾਂ ਦੇ ਹਿਸਾਬ ਨਾਲ ਬੂਟੇ ਲਾਏ ਤੇ ਉਹ ਬੂਟੇ ਲਾ ਰਹੇ ਆ। ਨੌਜਵਾਨ ਵੀਰਾਂ ਦਾ ਇਕੱਠ ਬਹੁਤ ਵਧੀਆ, ਵਾਹਿਗੁਰੂ ਉਹਨਾਂ ਸਾਰਿਆਂ ਦਾ ਇਕੱਠ ਬਣਿਆ ਰੱਖੇ, ਬਣਾਈ ਰੱਖਣਾ ਨਾ। ਪਰ ਆਹ ਜਿਹੜੀ ਚੀਜ਼ ਹੈ ਨਾ, ਜਿਵੇਂ ਮੈਂ ਇੱਕ ਦਿਨ ਬਿਜਲੀ ਘਰੇ ਬੈਠੇ ਮੁਲਾਜ਼ਮ ਵੀਰਾਂ ਨਾਲ ਸਾਂਝ ਪਾ ਕੇ ਤੇ ਗਰੁੱਪ ਦੇ ਵਿੱਚ ਆਪਦੇ ਪਿੰਡ ਦੇ ਵਿੱਚ ਪਾਈ ਸੀ, ਨਾਲ ਦੇ ਨਾਲ ਦੋ ਵੀਰਾਂ ਨੇ ਸੇਵਾ ਭੇਜ ਦਿੱਤੀ। ਜਿਹੜੇ ਗਰੁੱਪਾਂ ਵਾਲੇ ਵੱਡੇ ਪੱਧਰ ਤੇ ਦਰਖਤ ਲਾਉਂਦੇ, ਉਹਨਾਂ ਨੂੰ ਇਹ ਮਸ਼ੀਨਾਂ ਜ਼ਰੂਰ ਲੈਣੀਆਂ ਚਾਹੀਦੀਆਂ ਨੇ, ਲੈਣੀਆਂ ਚਾਹੀਦੀਆਂ ਨੇ।
ਹਾਂਜੀ।
ਇੱਕ ਤਾਂ ਇਹ ਡੂੰਘਾ ਕਰ ਦਿੰਦੀ ਹੈ ਜੀ, ਪੋਲਾ ਕਰ ਦਿੰਦੀ ਹੈ, ਜੜ੍ਹਾਂ ਸੌਖੀਆਂ ਹੋ ਜਾਂਦੀਆਂ ਜੀ, ਇੱਕ ਸੌਖਾ ਹੋ ਜਾਊਗਾ, ਸੌਖਾ ਹੋ ਜਾਏਗਾ ਜੀ।
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਤੇ ਨਾਲ ਹੀ ਮੇਰੀ ਫਿਰ ਦੁਬਾਰਾ ਤੋਂ ਇਹੀ ਸਾਂਝ ਕਿ ਜਿਹੜੇ ਘਰਾਂ ਵਾਲੇ ਬੂਟੇ ਨਹੀਂ ਲਾ ਸਕਦੇ, ਤੁਸੀਂ ਗੁਰਦੁਆਰਾ ਸਾਹਿਬ, ਮੰਦਿਰ, ਮਸਜਿਦ, ਚਰਚ, ਧਾਰਮਿਕ ਅਸਥਾਨ ਤੇ ਦਿਨ ਤਿਉਹਾਰ ਤੇ ਜਿਵੇਂ ਬੱਚੇ ਦਾ ਕੋਈ ਦਿਨ ਜਨਮ ਦਿਨ ਆਉਂਦਾ ਨਾ, ਤਾਂ ਨਰਸਰੀ ਚੋਂ ਜਿਹੜਾ ਪੇਂਟ ਕੀਤਾ ਹੋਇਆ ਬੂਟਾ ਲੈ ਲਓ, ਲੋਕ ਉਹਨੂੰ ਭੱਜ ਕੇ ਲੈ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ
ਹੁਣ ਵੀ ਅਸੀਂ ਕੱਲ੍ਹ ਇਹਦੀਆਂ ਜਾਮਣਾਂ ਬਹੁਤ ਲਿਆਂਦੀਆਂ ਸੀਗੀਆਂ, ਜਾਮਣਾ, ਅਮਰੂਦ ਤੇ ਇਮਲੀ ਦੇ ਬੂਟੇ ਤੇ ਔਲਿਆਂ ਦੇ ਬੂਟੇ ਸੀ, ਉਹ ਹਨ ਇਹਨਾਂ ਦੇ ਵਿੱਚ ਹੈ ਨਹੀਂਗੇ ਕਿਉਂਕਿ ਉਹ ਘਰਾਂ ਵਾਲੇ ਲੈ ਗਏ ਚੱਕ।
ਹਾਂਜੀ। ਠੀਕ ਹੈ ਜੀ।
ਜਿਹੜਾ ਕੋਈ ਬੂਟਾ ਲੈ ਕੇ ਜਾ ਰਿਹਾ ਉਹ ਲਾਏਗਾ ਤਾਂ ਹੈ ਹੀ ਹੈ।
ਲਾਊਗਾ ਜੀ, ਲਾਊਗਾ।
ਤੇ ਜੇ ਦਿਨ ਤਿਉਹਾਰ ਤੇ ਮਠਿਆਈ ਦਾ ਡੱਬਾ ਲੈ ਕੇ ਜਾਂਦੇ, ਕੁਝ ਵੀ ਲੈ ਕੇ ਜਾਂਦੇ, ਤੁਹਾਡੀ ਸ਼ਰਧਾ ਤੁਸੀਂ ਪੂਰੋ, ਪਰ ਉਹਦੇ ਨਾਲ ਨਰਸਰੀ ਚੋਂ ਆਪਦੇ ਬੱਚੇ ਨੂੰ ਨਾਲ ਲੈ ਕੇ ਜਾਓ, ਨਾਲ ਲੈ ਜਾ ਕੇ ਉੱਥੋਂ ਇੱਕ ਬੂਟਾ ਖਰੀਦੋ, ਜਾ ਕੇ ਧਾਰਮਿਕ ਅਸਥਾਨ ਤੇ ਸੇਵਾ ਕਰ ਦਿਓ, ਜੇ ਦੱਸ ਦਿਓ, ਜਿਹੜਾ ਸ਼ੌਂਕ ਵਾਲਾ ਹੋਏਗਾ ਉਹਨੇ ਬੂਟਾ ਉਹ ਲੈ ਹੀ ਜਾਣਾ ਜੀ।
ਹਾਂਜੀ ਹਾਂਜੀ। ਫਰੂਟ ਵਾਲਾ ਬੂਟਾ ਤਾਂ ਹਰ ਇੱਕ ਬੰਦਾ ਚਾਹੁੰਦਾ ਵਾ।
ਫਰੂਟ ਵਾਲਾ ਤਾਂ ਹਰ ਕੋਈ ਲੈ ਹੀ ਜਾਂਦਾ ਜੀ।
ਤੇ ਇਹ ਫਿਰ ਬੂਟੇ ਜਿਹੜੇ ਤੁਸੀਂ ਲੈਂਦੇ ਆ, ਇਹਦੀ ਫਿਰ ਮਦਦ ਕਿੱਥੋਂ ਆਉਂਦੀ ਆ?
ਹਾਂਜੀ, ਇਹ ਇਸ ਵਾਰੀ ਤਾਂ ਪਹਿਲਾਂ ਪੰਚਾਇਤ ਨੇ ਸੀ ਜੀ, ਪੰਚਾਇਤ ਵੱਲੋਂ ਫਿਰ ਅਸੀਂ MLA ਸਾਹਿਬ ਨੂੰ ਵੀ ਵਾਰ-ਵਾਰ ਅਸੀਂ ਕਹਿੰਦੇ ਰਹਿੰਦੇ, ਉਹਨਾਂ ਨੂੰ ਪਤਾ ਕਿ ਅਸੀਂ ਇਦਾਂ ਦਾ ਕਾਰਜ ਕਰਦੇ ਹਾਂ, ਉਹਨਾਂ ਤੱਕ ਗੱਲ ਜਾਂਦੀ ਹੈ।
ਅੱਛਾ, ਠੀਕ ਆ।
ਦੁਬਾਰਾ ਤੋਂ ਬੂਟੇ ਫਿਰ ਉਹਨਾਂ ਦੇ ਜ਼ਰੀਏ ਲਏ, ਕਿਉਂਕਿ ਸਰਕਾਰੀ ਨਰਸਰੀ ਚੋਂ ਬੂਟਾ ਉਵੇਂ ਨਹੀਂ ਮਿਲਦਾਗਾ। ਤੇ ਜਿਹੜੇ ਆਪਾਂ ਲਏ ਆ ਆਪਣੇ ਪੱਧਰ ਤੇ ਲਏ ਆ ਜੀ, ਉਹ ਆਪਾਂ ਇੱਧਰੋਂ ਲੈਂਦੇ ਰਹੇ ਆ, ਉਹ ਇੱਧਰੋਂ ਖਰੀਦਿਆ ਜਾ ਸਕਦਾ, ਜਿਹੜਾ ਮਰਜ਼ੀ ਖਰੀਦ ਲਵੇ ਬੂਟਾ ਕੋਈ।
ਹਾਂ, ਅੱਛਾ, ਉਹ ਤਾਂ ਚਲੋ ਅਲੱਗ ਗੱਲ ਆ।
ਹਾਂਜੀ,
ਹੂੰ ਹੂੰ, ਚਲੋ ਠੀਕ ਆ ਜੀ,
ਤੇ ਬਾਕੀ ਮੈਂ ਤੁਹਾਨੂੰ ਜੀ ਸਾਰੀਆਂ ਵੀਡੀਓ ਉਹਨਾਂ ਦੀਆਂ ਵੀ ਪਾਉਣਾ ਜਿਹੜੇ ਮੇਰੇ ਵਿਦੇਸ਼ਾਂ 'ਚ ਗਏ ਨੌਜਵਾਨ ਵੀਰ, ਜਿਵੇਂ ਅੱਜ ਇਹ ਛੋਟੇ ਛੋਟੇ ਨਾ, ਪਹਿਲਾਂ ਇੱਦਾਂ ਦੀ ਉਮਰ ਦੇ ਵਿੱਚ 7 ਸਾਲ ਪਹਿਲਾਂ ਜਿਹੜੇ ਨੌਜਵਾਨ ਵੀਰ ਮੇਰੇ ਪਿੰਡ ਦੇ ਵਿੱਚ ਬਹੁਤ ਜਿਨ੍ਹਾਂ ਨੇ ਬੂਟੇ ਲਵਾਏ ਆ, ਉਹਨਾਂ ਦਾ ਧੰਨਵਾਦ। ਉਹ ਮਗਰਲੇ ਬੂਟੇ ਸਾਰੇ ਉਹਨਾਂ ਨੇ ਲਵਾਏ ਆ ਇਸ ਵਰਮੇ ਦੇ ਨਾਲ। ਅੱਜ ਉਹ ਨੌਜਵਾਨ ਤਕਰੀਬਨ ਹੀ ਉਹਨਾਂ ਦੇ ਵਿੱਚ 10 ਦੇ ਵਿੱਚੋਂ 8 ਬਾਹਰ ਨੇ।
ਠੀਕ ਹੈ।
ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਮੈਂ ਤੁਹਾਨੂੰ ਉਹ ਬੂਟੇ ਵੀ ਕੈਮਰੇ ਦੀ ਅੱਖ ਦੇ ਜ਼ਰੀਏ ਦਿਖਾਵਾਂਗਾ, ਬਾਹਰਲੇ ਵੀਰਾਂ ਨੂੰ ਵੀ ਦਿਖਾਵਾਂਗਾ ਤੇ ਬਾਕੀ ਵੀ ਹੋਰਾਂ ਪਿੰਡਾਂ ਦੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਪਰਿਵਾਰ ਵੀਡੀਓ ਦੇਖਣਗੇ, ਤੁਹਾਨੂੰ ਵੀ ਬੇਨਤੀ ਇਹਨਾਂ ਦਾ ਸਾਥ ਦਿਓ, ਸਹਿਯੋਗ ਦਿਓ।
ਠੀਕ ਹੈ ਜੀ।
ਜੇ ਅੱਜ ਅਸੀਂ ਕਹਿ ਰਹੇ ਹਾਂ ਵਾਤਾਵਰਨ ਬਹੁਤ ਦੂਸ਼ਿਤ ਹੈ, ਖਾਣ ਪੀਣ ਜ਼ਹਿਰੀਲਾ ਹੁੰਦਾ ਜਾ ਰਿਹਾ, ਤੇ ਸਾਨੂੰ ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ ਆ। ਤੇ ਇੱਕ ਮੈਂ ਹੋਰ ਸੁਨੇਹਾ ਤੁਹਾਡੇ ਜ਼ਰੀਏ ਦੇਵਾਂਗਾ ਕਿ ਜਿਵੇਂ ਅਸੀਂ ਦਰਖਤਾਂ ਤੇ ਜਿਹੜੇ ਖੰਭਿਆਂ ਦੇ ਉੱਤੇ ਆਲ੍ਹਣੇ ਟੰਗਦੇ ਆ, ਬੱਚਿਆਂ ਪੰਛੀਆਂ ਨੂੰ ਵੀ ਬੱਚੇ ਬੜੇ ਪਿਆਰੇ ਆ, ਬੜੀ ਪਰਵਰਿਸ਼ ਬੜੇ ਸੋਹਣੇ ਢੰਗ ਨਾਲ ਕਰਦੇ ਆ।
ਬਿਲਕੁਲ।
ਚਿੜੀਆਂ ਜ਼ਰੂਰ ਆ ਜਿਹੜੀਆਂ ਛੱਤਾਂ ਪੱਕੀਆਂ ਹੋ ਗਈਆਂ ਸੀ, ਛੋਟੇ ਆਲਣੇ ਲਿਆਂਦੇ, ਉਹ ਚਿੜੀਆਂ ਲਾਈਆਂ। ਉਹਨਾਂ ਵਾਸਤੇ ਬੇਰੀਆਂ ਅਸੀਂ ਵੱਧ ਤੋਂ ਵੱਧ ਲਾ ਰਹੇ ਹਾਂ ਤੇ ਬੇਰੀ ਤੇ ਤਜਰਬਾ ਹੀ ਆ ਜੀ, ਛੋਟੀਆਂ ਚਿੜੀਆਂ ਬਹੁਤ ਆਉਂਦੀਆਂ।
ਹਾਂ, ਇਹ ਹੈ ਗੱਲ ਦੇਸੀ।
ਬੇਰੀ ਤੇ ਇੱਕ ਮਲਾ ਵੀ ਵੱਧ ਤੋਂ ਵੱਧ ਲੱਗ ਜੇ।
ਮਲੇ ਦੇ ਵੀ, ਹਾਂਜੀ।
ਹਾਂਜੀ ਹਾਂਜੀ
ਤੇ ਜਿੰਨਾ ਹੋ ਸਕਦਾ ਆਪਦੇ ਨਗਰਾਂ ਦੇ ਵਿੱਚ ਇਦਾਂ ਦਾ ਸਾਥ ਦਿਓ, ਸਹਿਯੋਗ ਦਿਓ ਵਾਤਾਵਰਨ ਨੂੰ। ਜਿਵੇਂ ਅਸੀਂ ਕਹਿ ਰਹੇ ਹਾਂ, ਸਾਡੇ ਅੱਜ ਬਿਮਾਰੀਆਂ ਬਹੁਤ ਭਿਆਨਕ ਤੋਂ ਭਿਆਨਕ ਚੱਲੀ ਜਾਂਦੀਆਂ, ਨਸ਼ਾ ਪੱਤਾ ਬਹੁਤ ਚੱਲੀ ਜਾਂਦਾ। ਜਿਵੇਂ ਅਸੀਂ ਆਰਗੈਨਿਕ ਨੂੰ ਜ਼ਿਆਦਾ ਲੈ ਕੇ ਚੱਲ ਰਹੇ ਹਾਂ ਤੇ ਅਸੀਂ ਜੇ ਬੂਟੇ ਵੱਧ ਤੋਂ ਵੱਧ ਫਲਦਾਰ ਘਰਾਂ ਦੇ ਵਿੱਚ ਲਾਵਾਂਗੇ ਤੇ ਉਹਨਾਂ ਤੇ ਜ਼ਿਆਦਾਤਰ ਦਵਾਈਆਂ ਜਾਂ ਸਪਰੇਆਂ ਜਾਂ ਮਸਾਲੇ ਨਹੀਂ ਲੱਗੇ ਹੋਣਗੇ ਜੀ।
ਹਾਂਜੀ। ਇੱਕ ਬਾਬਾ ਜੀ, ਜਿਹੜੇ ਬੂਟੇ ਅਲੋਪ ਹੀ ਹੋ ਚੁੱਕੇ ਆਪਾਂ ਨੂੰ, ਜਿਵੇਂ ਮਲਾ ਹੁਣ ਬਹੁਤ ਘੱਟ ਵੇਖਣ ਨੂੰ ਮਿਲਦਾ, ਇਹੋ ਜਿਹੇ ਬੂਟੇ ਫਿਰ ਕਿੱਥੋਂ ਮਿਲਦੇ? ਲਾਉਣੇ ਇਹੋ ਜਿਹੇ ਵੀ ਨਾਲ ਕਿ ਨਹੀਂ?
ਮਲੇ ਇਸ ਜਗ੍ਹਾ ਤੇ ਬਹੁਤ ਲੱਗੇ ਆ ਜੀ।
ਹਾਂਜੀ
ਤੇ ਕੱਲ ਵੀ ਨਰਸਰੀ ਵਾਲੇ ਵੀਰਾਂ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਸੀ ਸਾਨੂੰ ਵੀ ਲੈ ਕੇ ਦਿਓ। ਮੈਂ ਉਹਨਾਂ ਨੂੰ ਜਿਹੜਾ ਬੂਟੇ ਦੇ ਕੇ ਆਂਦੇ ਜੀ, ਕੁਝ ਬੂਟੇ ਆਪਣੇ ਨਗਰ ਦੇ ਵਿੱਚ ਲੱਗੇ ਹੋਏ ਆ। ਇੱਕ ਹੀ ਬੂਟਾ ਲੱਗਾ ਟੈਂਕੀ 'ਚ, ਉਹ ਕਿਸੇ ਪ੍ਰਵਾਸੀ ਵੀਰ ਨੇ ਲਿਆ ਕੇ ਲਾਇਆ ਹੋਇਆ ਸੀਗਾ ਜੀ। ਤੇ ਅਸੀਂ ਉਹਨਾਂ ਨੂੰ ਉਹ ਬੀਜ ਦੇ ਕੇ ਆਂਦੇ, ਉਹਨਾਂ ਨੇ ਸਾਡੇ ਤੋਂ ਮੰਗ ਕੀਤੀ ਦੇਸੀ ਕਿੱਕਰਾਂ ਦੀ।
ਹਾਂਜੀ। ਉਹ ਹੈ ਨਹੀਂ, ਉਹਦੇ ਥਾਂ ਤੇ ਬਬੂਲ ਜਿਹਾ ਉਹ ਚੱਲ ਰਿਹਾ ਹਨਾ।
ਦੇਸੀ ਕਿੱਕਰਾਂ ਆਪਣੇ ਹੈ ਨਹੀਂਗੀਆਂ।
ਡੰਡਾ ਜਿਹਾ।
ਹਾਂ, ਬਬੂਲਾ ਮਗਰ ਲੱਗਾ ਹੋਇਆ ਜੀ ਤੁਹਾਡੇ, ਉਹ ਬੂਟਾ ਲੱਗਾ ਹੋਇਆ, ਇਹ
ਹਾਂ,
ਹਾਂਜੀ
ਬਬੂਲ ਆ।
ਇਹ ਨਾ ਦੀ ਦਾਤਨ ਹੁੰਦੀ ਹੈ, ਨਾ ਕੁਛ ਹੁੰਦਾ।
ਹਾਂਜੀ, ਦੇਸੀ ਕਿੱਕਰਾਂ ਦੀ ਮੰਗ ਕੀਤੀ ਆ, ਬੇਰੀਆਂ ਦੀ ਮੰਗ ਕੀਤੀ ਆ ਜੀ। ਤੇ ਨਿੰਮਾਂ ਇਸ ਵਾਰੀ ਬਹੁਤ ਜ਼ਿਆਦਾ ਨੁਕਸਾਨੀਆਂ ਗਈਆਂ ਤੇ ਅਸੀਂ ਨਿੰਮਾਂ ਬਹੁਤ ਲੈ ਕੇ ਆਂਦੀਆਂ ਜੀ।
ਹਾਂਜੀ। ਵੀ ਇਹ ਚੀਜ਼ਾਂ ਇਹਨਾਂ ਤੇ ਜਿਹੜੇ ਆਪਣੇ ਅਲੋਪ ਹੋ ਗਏ, ਜਿਹੜੇ ਕਈ ਤਾਂ ਬਿਲਕੁਲ ਹੀ ਅਲੋਪ ਹੋ ਗਏ, ਹੈ ਹੀ ਨਹੀਂ ਗੇ, ਮਿਲਦੇ ਨਹੀਂ ਦੇਖਣ ਨੂੰ ਕਿਤੇ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਸਹੀ। ਤੇ ਉਹ ਫਿਰ ਮਿਲਦੇ ਕਿੱਥੋਂ ਆ ਜੀ?
ਇਹ ਇਸ ਵੇਲੇ ਨਾ ਇੱਕ ਤਾਂ ਆਪਾਂ ਜਦੋਂ ਡਗਰੂ ਵਾਲੇ ਪਾਸੇ ਨੂੰ ਜਾਂਦੇ ਸੀ, ਕਿੱਕਰਾਂ ਵੇਖ ਕੇ ਨਾ ਚਾਅ ਬੜਾ ਚੜ੍ਹਦਾ ਸੀ, ਪਰ ਵਾਤਾਵਰਨ ਕਰਕੇ ਉਹ ਵੀ ਨੁਕਸਾਨੀਆਂ ਗਈਆਂ।
ਹਾਂਜੀ
ਮੇਰਾ ਮੰਨਣਾ ਹੈਗਾ, ਮੈਂ ਇੱਕ ਵਾਰ ਇੱਧਰ ਨੂੰ ਗਿਆ ਸੀਗਾ ਜੀ ਅਬੋਹਰ ਵਾਲੀ ਸਾਈਡ ਨੂੰ, ਤੇ ਇੱਧਰ ਕਿੱਕਰਾਂ ਲੱਗੀਆਂ ਨੇ। ਮੈਂ ਆਪਦੇ ਗਰੁੱਪਾਂ ਦੇ ਜ਼ਰੀਏ ਵੀ ਤੇ ਜਿੱਥੇ ਵੀ ਮੈਨੂੰ ਕਿੱਕਰਾਂ ਦੇ ਬੀਜ ਮਿਲਣਗੇ ਜਾਂ ਮੈਂ ਤੁਹਾਡੇ ਜ਼ਰੀਏ ਵੀ ਮੈਂ ਬੇਨਤੀ ਕਰਨਾ ਚਾਹੁੰਦਾ, ਮੈਂ ਤੁਹਾਨੂੰ ਬੇਨਤੀ ਵੀ ਕਰਦਾ, ਮੈਂ ਨੰਬਰ ਵੀ ਤੁਹਾਡੇ ਨਾਲ ਸਾਂਝਾ ਕਰਾਂਗਾ। ਤੇ ਜੇ ਕਿਸੇ ਕੋਲ ਦੇਸੀ ਕਿੱਕਰ ਦਾ ਬੀਜ ਹੈਗਾ ਜਾਂ ਤੁਹਾਡੇ ਕੋਲ ਤੇ ਜਾਂ ਸਾਡੇ ਕੋਲ ਪਹੁੰਚਦਾ ਕਰ ਦਿਓ, ਤੁਹਾਡਾ ਧੰਨਵਾਦ ਹੋਏਗਾ।
ਹਾਂਜੀ।
ਬਹੁਤ ਇਲਾਕਿਆਂ ਦੇ ਵਿੱਚ ਹੈਗਾ, ਆਪਣੇ ਇਲਾਕੇ 'ਚ ਕਿੱਕਰ ਹੈ ਨਹੀਂ ਦੇਸੀ।
ਹੈ ਨਹੀਂ ਗੀ। ਹਾਂਜੀ ਹਾਂਜੀ,
ਹੂੰ, ਸਹੀ ਗੱਲ।
ਪਹਿਲਾਂ ਇਸ ਸੜਕ ਤੇ ਸਾਰੀਆਂ ਕਿੱਕਰਾਂ ਹੀ ਹੁੰਦੀਆਂ ਸੀ, ਹੁਣ ਇਸ ਵੇਲੇ ਇੱਕ ਵੀ ਕਿੱਕਰ ਇੱਥੇ ਹੈ ਨਹੀਂ ਜੀ।
ਸਹੀ ਗੱਲ। ਹਾਂਜੀ, ਬਿਲਕੁਲ ਜੀ,
ਕੁਛ ਕੁ ਲੋਕਾਂ ਨੇ ਉਹ ਚੋਰੀ ਕਰ ਲਈਆਂ ਨਾ, ਚੋਰੀ ਬਹੁਤੀਆਂ ਕਰ ਲਈਆਂ।
ਹਾਂਜੀ, ਪਰ ਇਹ ਵੀਰ ਜੀ ਮੇਰੀ ਇਹ ਵੀ ਸਾਂਝ ਤੁਹਾਡੇ ਨਾਲ ਹੈਗੀ ਆ ਕਿ ਜਦੋਂ ਉਹ ਕਿੱਕਰਾਂ ਲੱਗੀਆਂ ਸੀ ਉਦੋਂ ਘਰਾਂ ਦੇ ਵਿੱਚ ਸਿਲੰਡਰ ਨਹੀਂ ਹੈਗੇ ਸੀਗੇ, ਲੋਕ ਬਾਲਣ ਦੇ ਤੌਰ ਤੇ ਬਹੁਤ ਵਰਤਦੇ ਸੀ।
ਹੂੰ।
ਅੱਜ ਬਾਲਣ ਵਾਸਤੇ ਤਾਂ ਕੋਈ ਵਿਰਲਾ ਵਾਂਝਾ ਹੀ ਆਉਂਦਾ, ਨਹੀਂ ਤਾਂ ਨਹੀਂ ਆਉਂਦਾ ਗਾ ਜੀ।
ਨਹੀਂ, ਬਾਲਣ ਨੂੰ ਤਾਂ ਮਾੜਾ ਮੋਟਾ ਕੱਟ ਕੇ ਲਿਆਊ, ਸਾਡੇ ਨਹਿਰ ਤੇ ਸੀਗਾ, ਉਹ ਲੋਕਾਂ ਨੇ ਨਾ ਚੋਰੀ ਕਰ ਕਰਕੇ ਉਹ ਵੇਚਤੀਆਂ।
ਠੀਕ ਹੈ ਜੀ,
ਉਹ ਸਾਰਾ ਨੁਕਸਾਨ ਬਹੁਤ ਵੱਡਾ ਹੋਇਆ ਉਹ ਵੀ। ਹਾਂ,
ਚਲੋ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ ਜੀ, ਵਾਹਿਗੁਰੂ ਕਿਰਪਾ ਕਰਨ
ਬਿਲਕੁਲ ਜੀ, ਬਿਲਕੁਲ।
ਚਲੋ ਠੀਕ ਆ ਜੀ।
ਠੀਕ ਹੈ ਜੀ ਖਾਲਸਾ ਜੀ,
ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਤੁਹਾਡਾ ਜੀ।
ਨਹੀਂ, ਕੋਈ ਗੱਲ ਨਹੀਂ, ਕੋਈ ਤੁਹਾਡਾ ਸੁਨੇਹਾ ਹੀ ਅਸੀਂ ਗਾਂਹ ਪਹੁੰਚਾਉਣ ਵਾਲੇ ਹਾਂ।
ਅਸੀਂ ਤਾਂ ਚਲੋ ਇੱਕ ਬਸ ਨਿੱਕਾ ਜਿਹਾ ਕੰਮ ਕਰਨ ਆ ਗਏ ਆ, ਸੁਨੇਹਾ ਪਹੁੰਚਾਉਣ ਹੀ ਆਏ ਆ। ਸਾਡਾ ਕੀ ਧੰਨਵਾਦ ਹੈਗਾ ਵਾ, ਅਸੀਂ ਤਾਂ ਬਸ ਇੱਥੇ ਮੋਬਾਈਲ ਲੈ ਕੇ ਖੜੇ ਆ। ਤੁਸੀਂ ਆ ਜਿਹੜੀ ਮਿਹਨਤ ਕਰ ਰਹੇ ਆ, ਬਾਕੀ ਬੱਚਿਆਂ ਦਾ, ਇਹਨਾਂ ਦਾ ਧੰਨਵਾਦ ਜਿਨ੍ਹਾਂ ਦਾ ਅੱਜ ਖੇਡਣ ਦਾ ਦਿਨ ਸੀ, ਐਤਵਾਰ ਸੀਗਾ ਤੇ ਅੱਜ ਇੱਥੇ ਲੱਗੇ ਪਏ ਕੰਮ ਤੇ।
ਆ ਬਾਕੀ ਬੱਚਿਆਂ ਦਾ ਜੀ।
ਇਹਨਾਂ ਨੂੰ ਇਹ ਹੁੰਦਾ ਜੀ ਖੇਡਦੇ ਵੀ ਆ ਨਾਲ, ਖੇਡ ਖੇਡ ਦੇ ਵਿੱਚ ਹੀ ਸਾਰਾ ਕਾਰਜ ਕਰਦੇ ਆ।
ਹਾਂ ਹਾਂ ਹਾਂ।
ਹੁਣ ਇਹਨਾਂ ਦਾ ਬੂਟੇ ਲਵਾ ਕੇ ਇਹਨਾਂ ਦਾ ਮੁਕਾਬਲਾ ਚੱਲਦਾ ਜੀ, ਇਹ ਮੁਕਾਬਲੇ ਕਰਦੇ ਮੁੜ ਕੇ ਇਹ ਖੇਡ ਖੇਡ 'ਚ ਹੀ ਕਰਦੇ ਨੇ, ਮੁਕਾਬਲਾ ਕਰਦੇ ਆ।
ਅੱਛਾ ਜੀ,
ਤੇ ਮੁਕਾਬਲੇ ਦੇ ਜ਼ਰੀਏ ਇਹਨਾਂ ਨੇ ਬੂਟੇ ਬੜੇ ਪਾਲੇ ਹੋਏ ਆ,
ਠੀਕ ਹੈ।
ਅੱਛਾ।
ਜਿਹੜੇ ਅਸੀਂ ਖੁਦ ਪਾਲੇ, ਸਾਡੇ ਸਕੂਲ 'ਚ ਮੁਕਾਬਲੇ ਕਰਵਾਉਂਦੇ ਸੀ। ਮੈਂ ਪ੍ਰਾਇਮਰੀ ਸਕੂਲ ਦੇ ਅਧਿਆਪਕ ਸਾਹਿਬਾਨਾਂ ਦੇ ਨਾਲ ਵੀ ਸਾਂਝ ਪਾਈ ਆ, ਅਸੀਂ ਬੂਟੇ ਉਧਰ ਵੀ ਲਾਉਣੇ ਵੀ ਆ ਤੇ ਵੰਡਣੇ ਵੀ। ਇੱਕ ਇੱਕ ਬੂਟਾ ਹਰ ਘਰ ਦੇ ਵਿੱਚ ਭੇਜ ਕੇ ਬੱਚਿਆਂ ਨੂੰ ਪਿਆਰ ਦੇ ਨਾਲ ਬੂਟਾ ਵੀ ਫਲਦਾਰ ਦੇਣਾ, ਫਲਦਾਰ ਦੇ ਕੇ ਉਹਨਾਂ ਨੂੰ ਕਹਿਣਾ ਕਿ ਹਾਂ ਇਹਨੂੰ ਪਿਆਰ ਨਾਲ ਪਾਲੋ।
ਹਾਂਜੀ। ਠੀਕ।
ਉਹਨਾਂ ਦੇ ਮਾਪਿਆਂ ਤੱਕ ਵੀ ਗੱਲ ਕਰਨੀ ਆ।
ਹੂੰ।
ਜਿਹੜਾ ਇੱਕ ਤਾਂ ਇਹਨਾਂ ਨੂੰ ਖੁਰਾਕ ਚੰਗੀ ਮਿਲੂਗੀ ਜੀ, ਇੱਕ ਜਿਵੇਂ ਜਿਹੜਾ ਬੂਟਾ ਘਰ ਲੱਗਾ ਹੋਇਆ ਨਾ ਫਲਦਾਰ, ਜਦੋਂ ਉਹਨੂੰ ਫੁੱਲ ਪੈਣੇ ਸ਼ੁਰੂ ਹੁੰਦੇ ਆ ਨਾ ਜੀ, ਚਾਅ ਵੱਖਰਾ ਹੁੰਦਾ,
ਬਿਲਕੁਲ ਜੀ।
ਹਾਂ।
ਚਾਅ ਵੱਖਰਾ ਹੁੰਦਾ। ਜਿਵੇਂ ਜਿਵੇਂ ਅਸੀਂ ਉਹਨੂੰ ਵਾਧਾ ਦੇਖਦੇ ਹਾਂ, ਚਾਅ ਵੱਖਰਾ ਹੁੰਦਾ। ਵਾਹਿਗੁਰੂ ਕਿਰਪਾ ਕਰਨ ਤੇ ਅਸੀਂ ਇਹ ਕਾਰਜ ਕਰੀਏ, ਜ਼ਰੂਰ ਕਰੀਏ।
ਬਿਲਕੁਲ ਜੀ, ਬਿਲਕੁਲ। ਬਹੁਤ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।